ਸਾਡੇ ਨਾਲ ਅੱਜ ਹੈਗੇ ਆ ਦੀਪਾ ਦੁਬੇ ਮੈਡਮ। ਆਜੋ ਅੱਜ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਆਖਰ ਵਿੱਚ ਗੱਲ ਕੀ ਹੋਈ ਹੈ ਜਿਹੜੇ ਕਾਂਗਰਸ ਨਾਲ ਨਾਰਾਜ਼ ਹੋ ਕੇ ਬੈਠੇ ਹੈ।
ਦੇਖੋ, ਤੁਸੀਂ ਕਹਿ ਰਹੇ ਹੋ ਕਾਂਗਰਸ ਨਾਲ ਨਾਰਾਜ਼, ਨਾਰਾਜ਼ਗੀ ਕਾਂਗਰਸ ਨਾਲ ਨਹੀਂ ਹੈ, ਨਾਰਾਜ਼ਗੀ ਚੰਡੀਗੜ੍ਹ ਦੇ ਪ੍ਰਧਾਨ HS Lucky ਨਾਲ ਹੈ। ਕਾਫੀ ਟਾਈਮ ਤੋਂ ਇਹ ਸਮੱਸਿਆ ਚਲੀ ਆ ਰਹੀ ਸੀ, ਜਿਹੜੀ ਕਿ ਮੈਂ ਕਹਾਂ ਕਿ ਉਹ ਘਰ ਦੇ ਅੰਦਰ ਸੀ, ਲੇਕਿਨ ਅੱਜ ਉਹ ਕਲ੍ਹਾ ਜਿਹੜੀ ਹੈ ਸੜਕਾਂ ਦੇ ਉੱਪਰ ਆ ਗਈ। ਉਹਦਾ ਰੀਜ਼ਨ ਸਿਰਫ ਜੇ ਸਿਰਫ ਕੱਲਾ ਹੈ ਤਾਂ ਉਹ HS Lucky, ਉਹਦੀ ਕਾਰਗੁਜ਼ਾਰੀ, ਉਹਦਾ ਕੰਡਕਟ, ਉਹਦਾ ਕਰੈਕਟਰ, ਇਹ ਸਾਰਾ ਕੁਝ ਉਹਦੇ ਉੱਪਰ ਮੈਟਰ ਕਰਦਾ। ਆਪਣਾ ਚੁਣਾਵ ਲੜਨਾ ਹੈ ਔਰ ਬਾਕੀ ਸਾਰੀ ਕਾਂਗਰਸ ਦੇ ਕਾਰਜਕਰਤਾ ਨੂੰ ਇੱਕ ਦਿਨ ਇੱਕ ਪਾਸੇ ਕਰਕੇ ਲੜਨਾ ਹੈ ਤਾਂ ਉਹ ਲੜ ਸਕਦੇ ਹੈ। ਅਸੀਂ ਕਾਂਗਰਸ ਦੇ ਵਿੱਚ ਆ, ਪਾਰਟੀ ਦੇ ਵਿੱਚ ਆ, ਵੋਟ ਜਿਹੜੀ ਹੈ ਉਹ ਸਾਡੀ ਸਾਰਿਆਂ ਦੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਾਏਗੀ।
ਬਟ ਤੁਸੀਂ ਮੰਨਦੇ ਹੋ ਜੇ ਪਵਨ ਕੁਮਾਰ ਬੰਸਲ ਜੀ ਨੂੰ ਸੀਟ ਮਿਲਦੀ ਚੰਡੀਗੜ੍ਹ ਤੋਂ, ਤੁਸੀਂ ਇੱਦਾਂ ਰੋਸ ਕਰਦੇ HS Lucky ਜੀ ਦਾ?
ਦੇਖੋ, ਜੇ ਪਵਨ ਕੁਮਾਰ ਬੰਸਲ ਜੀ ਨੂੰ ਇਹ ਸੀਟ ਮਿਲਦੀ ਤਾਂ ਬੰਸਲ ਜੀ ਉਹਨੂੰ ਸਮਝਾਉਂਦੇ, ਉਹ ਇਹ ਵਰਡ ਨਾ ਲਿਖਦਾ "ਪਵਨ ਕੁਮਾਰ ਬੰਸਲ ਕੇ ਸਾਥ ਹੁਆ ਖੇਲਾ"। ਇਹ ਖੁਦ 'ਚ ਹੀ ਸ਼ਰਮ ਆਉਂਦੀ ਹੈ ਸਾਨੂੰ ਕਹਿੰਦੇ ਹੋਏ ਕਿ ਇਹ ਪ੍ਰਧਾਨ ਦੀ ਇਹ ਵਰਡਿੰਗ ਔਰ ਫਿਰ ਝੂਠ। ਉਹ ਕਹਿੰਦਾ ਜੀ ਮੇਰਾ ਤਾਂ ਇਹ ਜਿਹੜਾ ਇੰਸਟਾਗ੍ਰਾਮ ਦਾ ਉਹ ਹੈ, ਉਹ ਪਲੇਟਫਾਰਮ ਹੈ, ਇਹ ਚਲਾਈ NSUI ਦਾ ਕੋਈ ਮੁੰਡਾ ਹੈ, ਚਲਾ ਰਿਹਾ।
ਜਿਹੜੇ ਲੋਕ ਸਭਾ ਇਲੈਕਸ਼ਨ ਹੈ ਲੋਕਾਂ ਵਾਸਤੇ ਹੈ, ਨਾ ਕਿ ਆਪਸ ਦੀ ਗੁੱਟਬਾਜ਼ੀ ਵਾਸਤੇ ਜਾਂ ਪਰਸਨਲ ਤੁਹਾਡੀ ਕੋਈ ਨਾਰਾਜ਼ਗੀ ਪਾਰਟੀ ਨਾਲ ਹੈਗੀ ਹੈ, ਨਹੀਂ ਹੈਗੀ ਹੈ। ਇਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹੋ ਕਿ ਤੁਹਾਡੀ ਆਪਣੀ ਪਰਸਨਲ ਜਿਹੜੀ ਰੰਜਿਸ਼ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ ਕਿ ਲੋਕੀ ਜ਼ਿਆਦਾ ਇੰਪੋਰਟੈਂਟ ਹੈ?
ਦੇਖੋ, ਲੋਕੀ ਵੀ ਉਸ ਪਾਰਟੀ ਨੂੰ ਚੁਣਨਗੇ ਜਿਹੜੀ ਪਾਰਟੀ ਸਾਫ਼ ਸੁਥਰੀ ਹੋਏਗੀ। ਜੇ ਇਹ ਲੱਕੀ ਨੂੰ ਦੇਖਦੇ ਹੋਏ ਜੇ ਸਾਰੇ 300 350 ਬੰਦਾ ਜਿਹੜਾ ਇੱਕ ਪਾਸੇ ਅਸਤੀਫਾ ਆਪਣੇ ਪਦਾਂ ਤੋਂ ਦੇ ਚੁੱਕਾ ਹੈ ਹੁਣ ਤੱਕ, ਕੋਈ ਤਾਂ ਕੋਈ ਦੁੱਖ ਹੋਏਗਾ ਨਾ ਉਹਦਾ। ਇਹ ਇਕੱਲੇ ਦੀਪਾ ਦੂਬੇ ਦਾ ਦੁੱਖ ਨਹੀਂ ਹੈ, ਦੀਪਾ ਦੂਬੇ ਦਾ ਤਾਂ ਦੋ ਵਾਸਤੇ, ਤਿੰਨ ਵਾਸਤੇ, ਚਾਰ ਪੁਆਇੰਟਸ ਤੇ ਦੁੱਖ ਹੋਏਗਾ, ਲੇਕਿਨ ਆਮ ਜਨਤਾ ਜਿਹੜੀ ਹੈ, ਜਿਹੜੇ 340 50 ਬੰਦਿਆਂ ਨੇ ਅਸਤੀਫੇ ਦਿੱਤੇ, ਉਹ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਹੈ ਨਾ ਆਪਣੇ ਆਪਣੇ ਏਰੀਏ 'ਚ, ਤਾਂ ਉਹਨਾਂ ਤੇ ਕੀ ਇੰਪੈਕਟ ਪਏਗਾ?
ਇੱਕ ਪਾਸੇ ਮੈਡਮ ਤੁਹਾਡੇ ਰਾਹੁਲ ਗਾਂਧੀ ਜੀ ਕਹਿ ਰਹੇ ਹੈ ਕਿ ਲੋਕਤੰਤਰ ਦੀ ਹੱਤਿਆ ਦਾ ਲਾਈਵ ਐਗਜ਼ਾਮਪਲ ਕੱਲ੍ਹ ਹੋ ਕੇ ਹਟਿਆ ਹੈ, ਤੁਸੀਂ ਵੀ ਕਹਿ ਰਹੇ ਹੋ, ਉਹਨਾਂ ਨੇ ਟਵੀਟ ਵੀ ਕੀਤਾ ਹੈ ਕਿ ਲੋਕਤੰਤਰ ਦੀ ਹੱਤਿਆ ਸ਼ਰੇਆਮ ਹੋ ਰਹੀ ਹੈ। ਇੱਕ ਪਾਸੇ ਤੁਸੀਂ ਆਪਸ ਦੇ ਵਿੱਚ ਹੀ ਘਰ ਦੇ ਵਿੱਚ ਲੜੀ ਜਾ ਰਹੇ ਹੋ, ਤੁਸੀਂ ਲੋਕਾਂ ਨੂੰ ਕਿਵੇਂ ਕਨਵਿੰਸ ਕਰੋਗੇ?
ਇਹੀ ਤਾਂ ਰੀਜ਼ਨ ਹੈ, ਇਹੀ ਤਾਂ ਲੜਾਈ ਹੈ। ਜਿਹੜੀ ਇਹ ਲੜਾਈ ਅਸੀਂ ਲੜ ਰਹੇ ਹਾਂ, 350 ਬੰਦਾ, ਉਹ ਕਾਹਦੀ ਲੜਾਈ ਹੈ? ਉਹ ਸਿਰਫ ਇਹੀ ਲੜਾਈ ਹੈ ਕਿ ਇੱਕ ਬੰਦੇ ਦੇ ਕਾਰਨ ਸਾਰੇ ਬਦਨਾਮ ਹੋ ਰਹੇ ਹੈ। ਅਸੀਂ ਨਹੀਂ ਉਹ ਟੋਕਰੀ ਚੱਕਣੀ ਬਦਨਾਮੀ ਦੀ ਆਪਣੇ ਸਿਰ ਦੇ ਉੱਤੇ। ਕਿਉਂ ਚੱਕੀਏ? ਕੀ ਲੈ ਕੀ ਲਏ ਆ? ਪਾਰਟੀ ਨੂੰ ਟਾਈਮ ਦੇ ਰਹੇ ਆ, ਪਾਰਟੀ ਦਾ ਸਤਿਕਾਰ ਕਰ ਰਹੇ ਆ, ਲੈ ਤਾਂ ਕੁਛ ਨਹੀਂ ਰਹੇ ਪਾਰਟੀ ਤੋਂ। ਜੇ ਲੈ ਨਹੀਂ ਰਹੇ ਤਾਂ ਇੱਕ ਇੱਜ਼ਤ ਦੀ ਡਿਮਾਂਡ ਕਰਦੇ ਆ ਜਾਂ ਇੱਕ ਸਹਿਣਸ਼ੀਲਤਾ ਦੀ ਡਿਮਾਂਡ ਕਰਦੇ ਆ। ਜੇ ਉਹ ਵੀ ਨਹੀਂ ਮਿਲ ਸਕਦੀ ਇੱਕ ਬੰਦੇ ਦੇ ਪ੍ਰਤੀ, ਹੋਰ ਵੀ ਇੰਨੇ ਸਾਡੇ ਆਫਿਸ ਬੇਅਰਰ ਹੈ, ਜਨਰਲ ਸੈਕਟਰੀਆਂ ਨੇ, ਵਾਈਸ ਪ੍ਰੈਜ਼ੀਡੈਂਟਸ ਨੇ, ਡਿਸਟ੍ਰਿਕਟ ਪ੍ਰਧਾਨਾਂ ਨੇ, ਬੂਥ ਪ੍ਰਧਾਨਾਂ ਨੇ, ਬਲਾਕ ਪ੍ਰੈਜ਼ੀਡੈਂਟਾਂ ਨੇ ਅਸਤੀਫੇ ਦੇਤੇ। ਕਿਉਂ ਦਿੱਤੇ? ਕੀ ਰੀਜ਼ਨ ਹੈ ਉਹਦਾ?
ਸੂਰਤ ਦਾ ਜਿਹੜਾ ਇਲੈਕਸ਼ਨ ਹੈ, 8 ਕੈਂਡੀਡੇਟ ਨੇ ਵਾਪਸ ਲਿਆ ਨਾਮ, ਕਾਂਗਰਸ ਦੇ ਬੰਦੇ ਦਾ ਕੈਂਸਲ ਕਰ ਦਿੱਤਾ ਗਿਆ ਨਾਮ ਨਿਲੇਸ਼ ਜੀ ਦਾ। ਨਿਲੇਸ਼ ਜੀ ਸਾਹਮਣੇ ਹੋ ਕੇ ਕੋਈ ਮੀਡੀਆ 'ਚ ਬਿਆਨ ਨਹੀਂ ਦੇ ਰਹੇ ਹੈ। ਉਹ ਕਹਿੰਦੇ ਬੈਕਡੋਰ ਤੋਂ ਨਿਕਲ ਗਏ ਹੈ ਤੇ ਉਹਨਾਂ ਦੇ ਘਰ ਦੇ ਕਹਿ ਰਹੇ ਹੈ ਸਾਨੂੰ ਨਹੀਂ ਪਤਾ ਕਿੱਥੇ ਗਾਇਬ ਹੈ ਕਿੱਥੇ ਨਹੀਂ। ਇਹੀ ਹਾਲ ਇੱਕ ਮੋਟਾ ਮੋਟਾ ਐਗਜ਼ਾਮਪਲ ਚੰਡੀਗੜ੍ਹ ਦੇ ਵਿੱਚ ਵੀ ਹੋ ਰਿਹਾ ਹੈ।
ਕਰਮਠ ਕਾਰਿਆਕਰਤਾ ਹੈ ਕਾਂਗਰਸ ਦਾ, ਉਹ ਇੱਧਰ ਉੱਧਰ ਨਹੀਂ ਝਾਕੇਗਾ, ਉਹ ਬਲੈਂਕ ਹੋ ਕੇ ਅੱਖਾਂ ਬੰਦ ਕਰਕੇ ਕਾਂਗਰਸ ਦਾ ਬਟਨ ਦਬਾ ਕੇ ਆਏਗਾ। ਹਾਂ, ਜਿਹੜਾ ਕੱਲ੍ਹ ਸੂਰਤ ਦੀ ਗੱਲ ਹੋਈ, ਉਹ ਬਿਲਕੁਲ ਐਗਜ਼ਾਮਪਲ ਸੇਮ ਹੈ, ਜਿਵੇਂ ਹੂ ਬਹੂ ਜਿਵੇਂ ਇੱਥੇ ਐਮਸੀ ਇਲੈਕਸ਼ਨ 'ਚ ਹੋਇਆ। ਪਹਿਲਾਂ 8 ਬੰਦੇ ਨਿਕਲ ਜਾਂਦੇ ਹੈ, ਬੰਦਾ ਬੋਰੀ ਹੋ ਜਾਂਦਾ, ਪਤਾ ਹੀ ਨਹੀਂ ਉਹਦਾ ਕਿੱਥੇ ਹੈ, ਕਿੱਥੇ ਨਹੀਂ। ਤਾਂ ਇਹ ਚੀਜ਼ਾਂ ਬੜਾ ਸੰਸ਼ੇ ਪੈਦਾ ਕਰਦੀਆਂ। ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਇਸ ਮੈਟਰ ਨੂੰ ਉੱਪਰ ਚੱਕੇਗੀ, ਸੁਪਰੀਮ ਕੋਰਟ ਤੱਕ ਜਾਏਗੀ, ਨਿਆਂ ਜ਼ਰੂਰ ਮਿਲੇਗਾ। ਔਰ ਜਦ ਤੁਸੀਂ ਐਂਡ 'ਚ ਦੇਖੋਗੇ ਤਾਂ ਇਹ ਮਿਲੇਗਾ ਕਿ ਬੀਜੇਪੀ ਨੇ ਕਿਤੇ ਨਾ ਕਿਤੇ ਗੜਬੜ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਚ ਤੁਹਾਡਾ ਸਵਾਗਤ ਹੈ। ਚੰਡੀਗੜ੍ਹ ਦੇ ਵਿੱਚ ਇੱਕ ਹੋਰ ਸੀਟ ਅਨਾਉਂਸ ਹੋ ਚੁੱਕੀ ਹੈ ਅਕਾਲੀ ਦਲ ਦੁਆਰਾ ਹਰਦੀਪ ਸਿੰਘ ਦੀ, ਤੇ ਬੀਜੇਪੀ ਦੇ ਸੰਜੇ ਟੰਡਨ ਜੀ, ਕਾਂਗਰਸ ਪਾਰਟੀ ਵੱਲੋਂ ਮਨੀਸ਼ ਤਿਵਾਰੀ ਜੀ। ਹਾਲਾਂਕਿ ਕਾਂਗਰਸ ਦੇ ਵਿੱਚ ਅੱਜ ਵੀ ਕੁਝ ਠੀਕ ਨਹੀਂ ਚੱਲ ਰਿਹਾ। ਸਾਡੇ ਨਾਲ ਅੱਜ ਹੈਗੇ ਆ ਦੀਪਾ ਦੁਬੇ ਮੈਡਮ। ਆਜੋ ਅੱਜ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਆਖਰ ਵਿੱਚ ਗੱਲ ਕੀ ਹੋਈ ਹੈ ਜਿਹੜੇ ਕਾਂਗਰਸ ਨਾਲ ਨਾਰਾਜ਼ ਹੋ ਕੇ ਬੈਠੇ ਹੈ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਤੁਸੀਂ ਕਹਿ ਰਹੇ ਹੋ ਕਾਂਗਰਸ ਨਾਲ ਨਾਰਾਜ਼ਗੀ ਕਾਂਗਰਸ ਨਾਲ ਨਹੀਂ ਹੈ, ਨਾਰਾਜ਼ਗੀ ਚੰਡੀਗੜ੍ਹ ਦੇ ਪ੍ਰਧਾਨ HS Lucky ਨਾਲ ਹੈ। ਕਾਫੀ ਟਾਈਮ ਤੋਂ ਇਹ ਸਮੱਸਿਆ ਚਲੀ ਆ ਰਹੀ ਸੀ, ਜਿਹੜੀ ਕਿ ਮੈਂ ਕਹਾਂ ਕਿ ਉਹ ਘਰ ਦੇ ਅੰਦਰ ਸੀ, ਲੇਕਿਨ ਅੱਜ ਉਹ ਕਲਾ ਜਿਹੜੀ ਹੈ ਸੜਕਾਂ ਦੇ ਉੱਪਰ ਆ ਗਈ। ਉਹਦਾ ਰੀਜ਼ਨ ਸਿਰਫ ਜੇ ਸਿਰਫ ਕੱਲਾ ਹੈ ਤਾਂ ਉਹ HS Lucky, ਉਹਦੀ ਕਾਰਗੁਜ਼ਾਰੀ, ਉਹਦਾ ਕੰਡਕਟ, ਉਹਦਾ ਕਰੈਕਟਰ, ਇਹ ਸਾਰਾ ਕੁਝ ਉਹਦੇ ਉੱਪਰ ਮੈਟਰ ਕਰਦਾ ਹੈ। ਬਹੁਤ ਮਹੀਨਿਆਂ ਤੋਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ, ਹਾਈ ਕਮਾਨ ਨੂੰ ਇਹਨਾਂ ਦੀਆਂ ਪ੍ਰੋਬਲਮਾਂ, ਇਹਨਾਂ ਦੀਆਂ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸੀਗੀਆਂ, ਲੇਕਿਨ ਇਹੀ ਸੋਚ ਕੇ ਹਾਈ ਕਮਾਨ ਵੀ ਕਹਿੰਦੀ ਸੀਗੀ ਕਿ ਨਹੀਂ, ਸਮਝ ਜਾਣਗਾ, ਸਮਝਾ ਰਹੇ ਹਾਂ, ਸਮਝਾ ਰਹੇ ਹਾਂ। ਲੇਕਿਨ ਅਲਟੀਮੇਟ ਜਿਹੜਾ ਗੁੱਸਾ ਹੈਗਾ ਉਹ ਉਦੋਂ ਬਾਹਰ ਆਇਆ ਜਦ 15 ਤਰੀਕ ਨੂੰ 14 ਤਰੀਕ ਦੀ ਰਾਤ ਨੂੰ ਇਹਨਾਂ ਨੇ ਇੰਸਟਾ ਦੇ ਉੱਪਰ ਇੱਕ ਪੋਸਟ ਫਾਈਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਪਵਨ ਕੁਮਾਰ ਬੰਸਲ ਕੇ ਸਾਥ ਹੁਆ ਖੇਲਾ, ਮਨੀਸ਼ ਤਿਵਾੜੀ ਕੋ ਮਿਲੀ ਟਿਕਟ। ਉਸ ਤੋਂ ਜਿਹੜਾ ਰੋਸ਼ ਸੀਗਾ ਦਬਿਆ ਹੋਇਆ ਨਾ, ਉਹ ਸਭ ਦਾ ਬਾਹਰ ਆ ਗਿਆ ਕਿ ਜੇ ਇੱਕ ਐਸੇ ਲੀਡਰ ਨਾਲ ਜਿਹੜਾ ਕਿ ਸੀਨੀਅਰ ਮੋਸਟ ਲੀਡਰ AICC ਦਾ ਹੈ, ਚੰਡੀਗੜ੍ਹ ਦਾ ਤਾਂ ਦੇਖਿਆ ਜਾਵੇ ਤਾਂ ਉਹ ਲੀਡਰ ਹੈ ਹੀ ਹੈ, ਲੇਕਿਨ ਦਿੱਲੀ ਦੀ ਗੱਲ ਕਰਾਂਗੀ ਤੇ ਪੂਰੇ ਦੇਸ਼ ਦੀ ਗੱਲ ਕਰਾਂਗੀ, ਉਸ ਬੰਦੇ ਦੇ ਪ੍ਰਤੀ ਜੇ ਇਸ ਬੰਦੇ ਦੀ ਇਹ ਇੱਜ਼ਤ ਹੈ, ਤਾਂ ਫਿਰ ਸਾਡੇ ਵਰਗੇ ਗਰਾਊਂਡ ਲੈਵਲ ਦੇ ਕਾਰਜਕਰਤਾ ਦੀ ਇੱਜ਼ਤ ਤਾਂ ਉਹੀ ਸੀ ਜਿਹੜੀ ਪਹਿਲਾਂ ਤਾਰ-ਤਾਰ ਹੋਈ ਹੈ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਆਪਾਂ ਕਾਂਗਰਸ ਨਾਲ ਖੜੇ ਆ, ਸਾਡੀ ਨਾਰਾਜ਼ਗੀ ਪ੍ਰਧਾਨ ਸਾਹਿਬ ਨਾਲ ਹੈਗੀ ਹੈ, ਫਿਰ ਕੀ ਤੁਸੀਂ ਕਾਂਗਰਸ ਦੇ ਨਾਲ ਡੋਰ ਟੂ ਡੋਰ ਕੈਂਪੇਨ ਕਰੋਗੇ?
ਪ੍ਰਧਾਨ ਨੂੰ ਅੱਜ ਹੀ ਹਟਾ ਦਿਓ ਜੀ। ਅੱਜ ਹੀ ਸਾਰੀ ਟੀਮ ਜਿਹੜੀ ਹੈ, ਸਾਰੇ ਬੰਦੇ ਜਿਨ੍ਹਾਂ ਨੇ ਰਿਜ਼ਾਈਨ ਦਿੱਤੇ ਹੈ, ਉਹ ਕਾਂਗਰਸ ਵਾਸਤੇ ਘਰ ਘਰ ਜਾਣਗੇ, ਸਭ ਕੁਝ ਕਰਨਗੇ। ਬੂਥ ਏਜੰਡਾ ਤੱਕ ਬਣੇ ਹੋਏ ਹੈ, ਠੀਕ ਹੈ। ਬੀਜੇਪੀ ਨੇ ਤਾਂ ਪੰਨਾ ਪ੍ਰਮੁੱਖ ਬਣਾਇਆ ਹੈ ਨਾ, ਇੱਥੇ ਪੰਨਾ ਪ੍ਰਮੁੱਖ ਤੋਂ ਵੀ ਉੱਪਰ ਕੰਮ ਹੋਇਆ ਹੋਇਆ। ਜੇ ਇਹਨਾਂ ਨੂੰ ਨਹੀਂ ਜ਼ਰੂਰਤ ਉਸ ਪ੍ਰਧਾਨ ਦੀ ਜਿਹਦੇ ਅਗੇਂਸਟ ਐਨੇ ਲੋਕਾਂ ਦਾ ਨਾਰਾਜ਼ਗੀ ਹੈ, ਜੇ ਉਹ ਇੱਕ ਬੰਦੇ ਨੂੰ ਐਕਸੈਪਟ ਕਰਨਾ ਚਾਹੁੰਦੇ ਹੈ ਤਾਂ ਫਿਰ ਠੀਕ ਹੈ। ਇਹ ਤਾਂ ਹੁਣ ਮਨੀਸ਼ ਜੀ ਨੂੰ ਵੀ ਦੇਖਣਾ ਹੈ ਕਿ ਉਹਨਾਂ ਨੇ ਕਿਹਦਾ ਹੱਥ ਫੜਨਾ। ਜੇ ਉਹ ਵੀ ਚਾਹੁੰਦੇ ਹੈ ਕਿ ਐਚਐਸ ਲੱਕੀ ਦੇ ਨੀਚੇ ਹੀ ਉਹਨਾਂ ਨੇ ਆਪਣਾ ਚੁਣਾਵ ਲੜਨਾ ਹੈ ਔਰ ਬਾਕੀ ਸਾਰੀ ਕਾਂਗਰਸ ਦੇ ਕਾਰਜਕਰਤਾ ਨੂੰ ਇੱਕ ਦਿਨ ਇੱਕ ਪਾਸੇ ਕਰਕੇ ਲੜਨਾ ਹੈ, ਤਾਂ ਉਹ ਲੜ ਸਕਦੇ ਹੈ। ਅਸੀਂ ਕਾਂਗਰਸ ਦੇ ਵਿੱਚ ਆ, ਪਾਰਟੀ ਦੇ ਵਿੱਚ ਆ, ਵੋਟ ਜਿਹੜੀ ਹੈ ਉਹ ਸਾਡੀ ਸਾਰਿਆਂ ਦੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਾਏਗੀ, ਲੇਕਿਨ ਕੰਮ ਜਿਹੜਾ ਹੈਗਾ ਉਹ ਨਹੀਂ ਕਰਾਂਗੇ। ਉਹ ਉਦੋਂ ਤੱਕ ਨਹੀਂ ਕਰਾਂਗੇ ਜਦ ਤੱਕ ਇਹ ਬੰਦੇ ਨੂੰ ਹਟਾ ਨਹੀਂ ਦਿੱਤਾ ਜਾਂਦਾ। ਅੱਜ 9 ਦਿਨ ਹੋ ਗਏ ਹੈ, ਇਹ ਮੈਟਰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਹੋ ਰਹੀ, ਉਲਟਾ ਇਸ ਮੈਟਰ ਨੂੰ ਹੋਰ ਹਵਾ ਦਿੱਤੀ ਜਾ ਰਹੀ ਹੈ ਪ੍ਰਧਾਨ ਜੀ ਵੱਲੋਂ ਪੇਪਰਾਂ ਦੇ ਵਿੱਚ ਇਹ ਲਿਖਵਾ ਕੇ ਕਿ ਅਸੀਂ ਦੀਪਾ ਜੀ ਨੂੰ ਐਕਸਪੈਲ ਕਰ ਦਾਂਗੇ, ਅਸੀਂ ਦੀਪਾ ਜੀ ਤੇ ਕਾਰਵਾਈ ਕਰਾਂਗੇ। ਉਹ ਤੁਸੀਂ ਹੁੰਦੇ ਕੌਣ ਹੋ ਦੀਪਾ ਜੀ ਤੇ ਕਾਰਵਾਈ ਕਰਨ ਵਾਸਤੇ? ਇਹ ਤਾਂ ਹਾਈ ਕਮਾਂਡ ਨੇ ਵੀ ਦੇਖਣਾ ਹੈ ਕਿ ਇੱਕ ਬੰਦਾ ਜਿਸ ਤੇ ਦੁਨੀਆ ਜਹਾਨ ਦੇ ਐਲੀਗੇਸ਼ਨ ਹੈ, ਠੀਕ ਹੈ, ਉਹ ਔਰ ਐਕਸੈਪਟੈਂਸ ਹੈ ਉਸ ਐਲੀਗੇਸ਼ਨਾਂ ਦੀ, ਉਹ ਬੰਦੇ ਨੂੰ ਅਸੀਂ ਹਟਾਣਾ ਹੈ ਕਿ ਇੱਕ ਉਹ ਲੇਡੀ ਨੂੰ ਅਸੀਂ ਹਟਾਣਾ ਹੈ ਜਿਹੜੀ ਲੇਡੀ ਨੇ ਇਹ ਸਭ ਦਾ ਸੱਚਾਈ ਜਿਹੜੀ ਹੈ ਆਮ ਜਨਤਾ ਦੇ ਸਾਹਮਣੇ ਲਿਆਈ ਕਿ ਉਹ ਕਿਉਂ ਨਹੀਂ ਕੰਮ ਕਰਨਾ ਚਾਹੁੰਦੀ ਇਹਦੇ ਅੰਡਰ। ਕਿਉਂ ਅਸੀਂ ਪ੍ਰਧਾਨ ਜੀ ਨੂੰ ਇਹਨੂੰ ਪ੍ਰਧਾਨ ਸਮਝਦੇ ਨਹੀਂ? ਕਿਉਂਕਿ ਇਹ ਪ੍ਰਧਾਨ ਦੀ ਕੁਰਸੀ ਤੇ ਬੈਠਣ ਦੇ ਲਾਇਕ ਹੀ ਨਹੀਂ ਹੈ, ਗਰਿਮਾ ਹੀ ਨਹੀਂ ਇਹਦੇ ਕੋਲ। ਤੇ ਜਿਹਦੇ ਕੋਲ ਗਰਿਮਾ ਨਹੀਂ, ਉਹ ਬੰਦਾ ਕੰਮ ਕੀ ਕਰੇਗਾ? ਤੇ ਸਾਡਾ ਇਹੀ ਮੰਗ ਹੈ, ਪਹਿਲਾਂ ਦਿਨ ਤੋਂ ਵੀ ਇਹੀ ਮੰਗ ਸੀ। ਅਸੀਂ ਮਨੀਸ਼ ਤਿਵਾੜੀ ਦੇ ਅਗੇਂਸਟ ਨਹੀਂ ਹਾਂ, ਇਹ ਬੜੀ ਕਲੀਅਰ ਤੁਹਾਨੂੰ ਗੱਲ ਕਹਿ ਦਾਂ। ਬੜੇ ਹੁਣ ਵੀ ਮੈਂ 2-3 ਦਿਨ ਪਹਿਲਾਂ ਵੀ ਅਖਬਾਰਾਂ 'ਚ ਪੜ੍ਹ ਰਹੀ ਹਾਂ ਕਿ ਜੀ ਪਵਨ ਕੁਮਾਰ ਬੰਸਲ ਜੀ ਦੇ ਗੁੱਟ ਦੇ ਬੰਦੇ ਹੈ, ਇਹ ਤਾਂ ਇਹ ਕੰਮ ਕਰ ਰਹੇ ਹੈ। ਬਾਈ, ਪਵਨ ਕੁਮਾਰ ਬੰਸਲ ਜੀ ਦੇ ਗੁੱਟ ਦੇ ਬੰਦੇ ਆ ਤਾਂ ਹੀ 8 ਮਹੀਨੇ ਤੋਂ, 9 ਮਹੀਨੇ ਤੋਂ ਚੁੱਪ ਬੈਠੇ ਸੀ। ਲੋਕਾਂ ਨੇ ਥੱਪੜ ਵੀ ਖਾਧੇ, ਲੋਕਾਂ ਨੇ ਕੁਰਸੀਆਂ ਵੀ ਮਾਰੀਆਂ ਇੱਕ ਦੂਜੇ ਨੂੰ ਚੱਕ ਕੇ, ਲੇਕਿਨ ਕਾਂਗਰਸ ਦੀ ਗਤੀਵਿਧੀ ਬਾਹਰ ਨਹੀਂ ਆਈ। ਤੁਹਾਨੂੰ ਕਿਸੇ ਨੂੰ ਇਹ ਗੱਲ ਦੀ ਭਨਕ ਤੱਕ ਨਹੀਂ ਪਈ। ਲੇਕਿਨ ਜਦ ਸਰ ਰੋਗ ਵੱਧ ਜਾਂਦਾ ਨਾ, ਬਿਮਾਰੀ ਵੱਧ ਜਾਂਦੀ ਹੈ, ਫਿਰ ਅਲਟੀਮੇਟ ਆਪਰੇਸ਼ਨ ਤਾਂ ਹੋਣਾ ਹੀ ਹੈ। ਔਰ ਆਪਰੇਸ਼ਨ ਹੋਏਗਾ, ਤਬੀਅਤ ਠੀਕ ਨਹੀਂ ਹੋਏਗੀ ਤਾਂ ਡਾਕਟਰ ਨੇ ਵੈਂਟੀਲੇਟਰ ਤੇ ਪਾਣਾ ਹੈ। ਅੱਜ ਸਥਿਤੀ ਚੰਡੀਗੜ੍ਹ ਦੀ ਵੈਂਟੀਲੇਟਰ ਵਾਲੀ ਹੋਈ ਹੋਈ ਹੈ।
ਮੈਡਮ, ਬਟ ਤੁਸੀਂ ਮੰਨਦੇ ਹੋ ਜੇ ਪਵਨ ਕੁਮਾਰ ਬੰਸਲ ਜੀ ਨੂੰ ਸੀਟ ਮਿਲਦੀ ਚੰਡੀਗੜ੍ਹ ਤੋਂ, ਤੁਸੀਂ ਇੱਦਾਂ ਰੋਸ਼ ਕਰਦੇ HS Lucky ਜੀ ਦਾ?
ਦੇਖੋ, ਜੇ ਪਵਨ ਕੁਮਾਰ ਬੰਸਲ ਜੀ ਨੂੰ ਇਹ ਸੀਟ ਮਿਲਦੀ ਤਾਂ ਬੰਸਲ ਜੀ ਉਹਨੂੰ ਸਮਝਾਉਂਦੇ। ਉਹ ਇਹ ਵਰਡ ਨਾ ਲਿਖਦਾ, "ਪਵਨ ਕੁਮਾਰ ਬੰਸਲ ਕੇ ਸਾਥ ਹੁਆ ਖੇਲਾ।" ਇਹ ਖੁਦ 'ਚ ਹੀ ਸ਼ਰਮ ਆਉਂਦੀ ਹੈ ਸਾਨੂੰ ਕਹਿੰਦੇ ਹੋਏ ਕਿ ਇਹ ਪ੍ਰਧਾਨ ਦੀ ਇਹ ਵਰਡਿੰਗ ਔਰ ਫਿਰ ਝੂਠ। ਉਹ ਕਹਿੰਦਾ ਜੀ ਮੇਰਾ ਤਾਂ ਇਹ ਜਿਹੜਾ ਇੰਸਟਾਗ੍ਰਾਮ ਦਾ ਉਹ ਹੈ, ਉਹ ਪਲੇਟਫਾਰਮ ਹੈ, ਇਹ ਚਲਾਈ NSUI ਦਾ ਕੋਈ ਮੁੰਡਾ ਚਲਾ ਰਿਹਾ। ਭਾਈ, ਉਹ NSUI ਦਾ ਮੁੰਡਾ ਜੇ ਕੋਈ ਯੂਨੀਵਰਸਿਟੀ ਦਾ ਚਲਾ ਰਿਹਾ ਹੈ ਤਾਂ ਮੈਨੂੰ ਇਹ ਦੱਸੋ, ਉਹ ਉਹਦੇ ਉੱਪਰ ਕੁਝ ਵੀ ਪਾ ਦੇਗਾ? And you are innocent regard to that. ਤੁਸੀਂ ਕੰਪਲੇਂਟ ਕੀਤੀ, ਉਹਨੂੰ ਮਨਾ ਕੀਤਾ ਨਹੀਂ। ਇਹ ਕਹਿ ਕੇ ਨਹੀਂ ਛੁਟਕਾਰਾ ਹੋਣਾ ਇਹਨਾਂ ਦਾ ਕਿ ਕੋਈ ਹੋਰ ਚਲਾ ਰਿਹਾ। ਤੁਸੀਂ ਪ੍ਰਧਾਨ ਹੋ, ਚੰਡੀਗੜ੍ਹ ਦੀ ਪ੍ਰਧਾਨਗੀ ਕਰ ਰਹੇ ਹੋ, ਕੱਲ੍ਹ ਨੂੰ ਕੋਈ ਕੁਝ ਵੀ ਪਾ ਦੇ। ਤੁਹਾਨੂੰ ਇੱਕ ਫੋਨ ਆਇਆ, ਤੁਸੀਂ ਝੱਟ ਪਹੁੰਚ ਗਏ ਜੀ ਮੈਨੂੰ ਤਾਂ ਪਾਕਿਸਤਾਨ ਤੋਂ ਫੋਨ ਆ ਗਿਆ, ਮੈਂ ਪ੍ਰੋਟੈਕਸ਼ਨ ਲੈਣੀ ਹੈ। ਤਾਂ ਫਿਰ ਇਹਦੀ ਕਿਉਂ ਨਹੀਂ ਕੰਪਲੇਂਟ ਕੀਤੀ?
ਤੇ ਫਿਰ ਮਤਲਬ ਜੇ ਪਵਨ ਕੁਮਾਰ ਜੀ ਬੰਸਲ ਨੂੰ ਟਿਕਟ ਮਿਲ ਜਾਂਦੀ, ਤੁਸੀਂ ਕਹਿੰਦੇ ਕਿ ਆਪਣੀ ਇਹਨੂੰ HS Lucky ਜੀ ਨੂੰ ਉਹ ਮਨਾ ਲੈਂਦੇ।
ਹੁਣ
ਹੁਣ ਮਨਾ ਲੂਗੇ?
ਇਹਨੂੰ ਅਕਲ ਦਿੰਦੇ, ਇਹਨੂੰ ਸਮਝਾਉਂਦੇ ਕਿ ਕਾਕੇ, ਇਹ ਕੰਮ ਇਵੇਂ ਨਹੀਂ ਹੋਣਾ, ਇਵੇਂ ਹੋਣਾ। ਲੇਕਿਨ ਜਦ ਇਹਨੇ ਖੁਦ ਹੀ ਉਹਨਾਂ ਦੀ ਇੰਨੀ ਇਨਸਲਟ ਕਰਤੀ, ਟਿਕਟ ਮਿਲ ਗਈ, ਹੋ ਗਈ ਗੱਲ, ਖਤਮ ਹੋ ਗਿਆ। ਮਸਲਸ ਦਿਖਾਉਣ ਦੀ ਉਹਦੇ ਵਿੱਚ ਕੀ ਜ਼ਰੂਰਤ ਸੀ?
ਬਟ ਫਿਰ ਇੰਨਾ ਰੋਸ਼ ਕਾਂਗਰਸ ਦੇ ਆਪਸ ਦੇ ਵਿੱਚ ਹੈ, ਫਿਰ ਲੋਕਾਂ ਤੱਕ ਕਿੱਦਾਂ ਪਹੁੰਚੂਗੇ ਉਹ?
ਲੋਕਾਂ ਨੇ ਤਾਂ ਤਮਾਸ਼ਾ ਦੇਖ ਲਿਆ। ਤੁਸੀਂ ਦੇਖਿਆ ਜਿਹੜੀਆਂ ਵੀਡੀਓ ਇਹ ਵਾਇਰਲ ਹੋ ਰਹੀਆਂ, ਕਿਸੇ ਕਿਸੇ ਪਾਰਟੀ ਨੇ ਕੀਤੀਆਂ ਇਹਨਾਂ ਦੀਆਂ, ਤੁਸੀਂ ਮੈਨੂੰ ਇਹ ਦੱਸੋ ਕਿ ਉਹ ਕਿੱਥੇ ਟਵਿੱਟਰ ਤੇ ਕਿੱਥੇ ਕਿੱਥੇ ਪਹੁੰਚ ਗਈਆਂ, ਕਿੱਥੇ ਕਿੱਥੇ ਸ਼ੇਅਰ ਹੋ ਗਈਆਂ, ਕੀ ਇੱਜ਼ਤ ਰਹੀ? ਪੂਰੇ ਦੇਸ਼ ਨੂੰ ਸੱਤਿਆਨਾਸ਼ ਫੇਰ ਰਿਹਾ ਮੁੰਡਾ। ਜੇ ਸੋਚਿਆ ਜਾਵੇ ਤਾਂ ਲੱਕੀ ਜੀ ਦਾ ਜਿਹੜਾ ਇਹ ਐਕਟ ਕੰਡਕਟ ਹੈ, ਇਹ ਪੂਰੇ ਦੇਸ਼ ਤੇ ਪ੍ਰਭਾਵ ਪਾ ਰਿਹਾ, ਇਕੱਲਾ ਚੰਡੀਗੜ੍ਹ ਤੇ ਨਹੀਂ ਪਾ ਰਿਹਾ। ਤੁਸੀਂ ਦੇਖਿਆ ਨਾ, ਚੰਡੀਗੜ੍ਹ ਦੇ ਵਿੱਚ ਖੇਲਾ ਹੋ ਗਿਆ ਸੀਗਾ, ਉਹ ਜਿਹੜਾ ਕੀਤਾ ਮਸੀਹ ਨੇ, ਉਹਨੇ ਪੂਰੇ ਦੇਸ਼ ਹਿਲਾ ਕੇ ਰੱਖਤਾ। ਅੱਜ ਉਹੀ ਗੱਲ ਸੂਰਤ 'ਚ ਹੋ ਰਹੀ ਹੈ। ਰਾਹੁਲ ਜੀ ਟਵੀਟ ਕਰ ਰਹੇ ਹੈ, ਰਾਹੁਲ ਜੀ ਦੱਸ ਰਹੇ ਹੈ ਕਿ ਭਾਈ ਆਹ ਉਹੀ ਕੰਮ ਹੋਇਆ ਜਿਹੜਾ ਚੰਡੀਗੜ੍ਹ ਦੀ ਰੈਫਰੈਂਸ ਨਾਲ ਹੋਇਆ। ਤਾਂ ਪੂਰੇ ਦੇਸ਼ 'ਚ ਘੁੰਮ ਰਹੀ ਹੈ ਨਾ ਖਬਰ, ਤੇ ਇਹ ਕਿਹੜਾ ਖਬਰ ਨਹੀਂ ਰੁਕੀ ਹੈ, ਇਹ ਵੀ ਪੂਰੇ ਦੇਸ਼ 'ਚ ਘੁੰਮ ਰਹੀ ਹੈ।
ਮਤਲਬ ਆਪਾਂ ਮੰਨ ਸਕਦੇ ਹਾਂ ਕਿ ਕਲੀਅਰ ਕੱਟ ਜਿਹੜੀ ਸੀਟ ਹੈ ਸੰਜੇ ਟੰਡਨ ਜੀ ਦੀ ਇੱਥੇ ਹੈਗੀ ਹੈ?
ਨਹੀਂ, ਇਹ ਨਹੀਂ ਮੈਂ ਤੁਹਾਨੂੰ ਕਹਿ ਸਕਦੀ ਸੰਜੇ ਟੰਡਨ ਦੀ ਹੈ। ਸੰਜੇ ਟੰਡਨ ਦੀ ਇਸ ਵਾਸਤੇ ਨਹੀਂ ਹੈ ਕਿਉਂਕਿ ਪਿਛਲੇ 10 ਸਾਲਾਂ ਦਾ ਜਿਹੜਾ ਕਿਰਨ ਖੇਰ ਦਾ ਦਿੱਤਾ ਕੀਤਾ ਹੋਇਆ ਕੰਮ, ਯੋਗਦਾਨ 100% ਜਿਹੜਾ ਉਹਨੇ ਚੰਡੀਗੜ੍ਹ ਨੂੰ ਦਿੱਤਾ ਸੋ ਕਾਲਡ, ਉਹ ਸੰਜੇ ਜੀ ਦੇ ਵਾਸਤੇ ਬਹੁਤ ਅੜਚਨਾ ਪੈਦਾ ਕਰੇਗਾ। ਦੂਜੀ ਗੱਲ, ਜੇ ਅਸੀਂ ਸੋਚੀਏ ਕਿ ਇਹ ਸਾਡੀ ਇਹ ਲੜਾਈ ਕਾਂਗਰਸ ਦੀ ਜਿਹੜੀ ਅਸੀਂ ਲੜ ਰਹੇ ਹਾਂ, ਇਹਦਾ ਇੰਪੈਕਟ ਉਹਨਾਂ ਨੂੰ ਮਿਲੇਗਾ? ਨਹੀਂ ਮਿਲੇਗਾ। ਕਿਉਂ ਨਹੀਂ ਮਿਲੇਗਾ?
ਲੱਕੀ ਨੂੰ ਇੰਨਾ ਕੁਝ ਹੋਣ ਦੇ ਬਾਵਜੂਦ ਖੁਦ ਅਸਤੀਫਾ ਦੇ ਦੇਣਾ ਚਾਹੀਦਾ ਸੀ। ਨਹੀਂ ਦੇ ਰਿਹਾ, ਅੜਿਆ ਹੋਇਆ ਤਾਂ ਅੜਿਆ ਰਵੇ, ਨਹੀਂ ਤਾਂ ਉਹ ਦੇ ਦੇਗਾ ਤਾਂ ਸਾਰੀ ਕਾਂਗਰਸ ਇੱਕ ਪਾਸੇ ਖੜੀ ਹੈ, ਲੜੇਗੀ ਇਲੈਕਸ਼ਨ, ਇਹਨਾਂ ਨੂੰ ਜਿਤਾ ਕੇ ਭੇਜੇਗੀ। ਤਦ ਬੀਜੇਪੀ ਜਾਂ ਕੋਈ ਹੋਰ ਪਾਰਟੀ ਜਿਹੜੀ ਹੈ ਉਹ ਸੋਚੇਗੀ ਕਿ ਇੰਨੀ ਕਲਾ ਦੇ ਬਾਵਜੂਦ ਵੀ ਇਹ ਇੱਕ ਹੈ। ਲੜਾਈ ਇੱਕ ਬੰਦੇ ਨਾਲ ਹੈ, ਲੜਾਈ ਪਾਰਟੀ ਨਾਲ ਨਹੀਂ ਹੈ। ਪਾਰਟੀ ਦਾ ਕੈਡਰ ਉਵੇਂ ਹੀ ਸਟਰੋਂਗ ਖੜਾ ਹੈ, ਜੇ ਇਸ ਪਾਸੇ ਖੜਾ ਹੈ ਤਾਂ ਵੀ ਸਟਰੋਂਗ ਹੈ, ਉੱਧਰ ਚਲੇ ਜਾਏਗਾ ਤਾਂ ਫਿਰ ਸਟਰੋਂਗ ਹੋਏਗਾ ਹੀ।
ਮੈਡਮ, ਬਟ ਜਿਹੜੇ ਲੋਕ ਸਭਾ ਇਲੈਕਸ਼ਨ ਹੈ ਲੋਕਾਂ ਵਾਸਤੇ ਹੈ, ਨਾ ਕਿ ਆਪਸ ਦੀ ਗੁੱਟਬਾਜੀ ਵਾਸਤੇ ਜਾਂ ਪਰਸਨਲ ਤੁਹਾਡੀ ਕੋਈ ਨਾਰਾਜ਼ਗੀ ਪਾਰਟੀ ਨਾਲ ਹੈਗੀ ਹੈ, ਨਹੀਂ ਹੈਗੀ ਹੈ। ਇਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹੋ ਕਿ ਤੁਹਾਡੀ ਆਪਣੀ ਪਰਸਨਲ ਜਿਹੜੀ ਰੰਜਿਸ਼ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ ਕਿ ਲੋਕੀ ਜ਼ਿਆਦਾ ਇੰਪੋਰਟੈਂਟ ਹੈ?
ਦੇਖੋ, ਲੋਕੀ ਵੀ ਉਸ ਪਾਰਟੀ ਨੂੰ ਚੁਣਨਗੇ ਜਿਹੜੀ ਪਾਰਟੀ ਸਾਫ਼ ਸੁਥਰੀ ਹੋਏਗੀ। ਜੇ ਇਹ ਲੱਕੀ ਨੂੰ ਦੇਖਦੇ ਹੋਏ ਜੇ ਸਾਰੇ 300-350 ਬੰਦਾ ਜਿਹੜਾ ਇੱਕ ਪਾਸੇ ਅਸਤੀਫਾ ਆਪਣੇ ਪਦਾਂ ਤੋਂ ਦੇ ਚੁੱਕਾ ਹੈ ਹੁਣ ਤੱਕ, ਕੋਈ ਤਾਂ ਕੋਈ ਦੁੱਖ ਹੋਏਗਾ ਨਾ ਉਹਦਾ। ਇਹ ਇਕੱਲੇ ਦੀਪਾ ਦੂਬੇ ਦਾ ਦੁੱਖ ਨਹੀਂ ਹੈ, ਦੀਪਾ ਦੂਬੇ ਦਾ ਤਾਂ 2 ਵਾਸਤੇ, 3 ਵਾਸਤੇ, 4 ਪੁਆਇੰਟਸ ਤੇ ਦੁੱਖ ਹੋਏਗਾ, ਲੇਕਿਨ ਆਮ ਜਨਤਾ ਜਿਹੜੀ ਹੈ, ਜਿਹੜੇ 340-50 ਬੰਦਿਆਂ ਨੇ ਅਸਤੀਫੇ ਦਿੱਤੇ, ਉਹ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਹੈ ਨਾ ਆਪਣੇ ਆਪਣੇ ਏਰੀਏ 'ਚ, ਤਾਂ ਉਹਨਾਂ ਤੇ ਕੀ ਇੰਪੈਕਟ ਪਏਗਾ? ਲੋਕਾਂ ਦੀ ਆਵਾਜ਼, ਲੋਕੀ ਕਹਿੰਦੇ ਆਪ ਤਾਂ ਤੁਸੀਂ ਆਪਣੇ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਪ੍ਰਧਾਨ ਦੀ ਤਾਂ ਹਰਕਤਾਂ ਤਾਂ ਕਾਬੂ ਨਹੀਂ ਪਾ ਪਾ ਰਹੇ, ਤੇ ਤੁਸੀਂ ਸਾਨੂੰ ਕੀ ਸਮਝਾਓਗੇ? ਕਿਹੜੇ ਮੂੰਹ ਨਾਲ ਅਸੀਂ ਲੋਕਾਂ ਦੇ ਵਿੱਚ ਚਲੇ ਜਾਈਏ? ਕੁਐਸਚਨ ਇਹ ਹੈ, ਪ੍ਰਤਿਸ਼ਠਾ ਦਾਅ ਤੇ ਹਰ ਬੰਦੇ ਦੀ, ਆਪਣੇ ਏਰੀਏ 'ਚ ਹਰ ਬੰਦਾ ਪ੍ਰਧਾਨ ਹੈ, ਜਿਹੜਾ ਵੀ ਚਾਹੇ ਛੋਟਾ ਵਰਕਰ ਹੈ ਚਾਹੇ ਵੱਡਾ ਵਰਕਰ ਹੈ। ਉਸ ਤੋਂ ਬਿਨਾਂ ਕਿਆ ਪਾਰਟੀ ਦਾ ਕੋਈ ਬੰਦਾ ਐਂਟਰ ਕਰ ਸਕਦਾ ਉੱਥੇ? ਨਹੀਂ ਕਰ ਸਕਦਾ। ਤਾਂ ਪ੍ਰਧਾਨ ਜੀ ਇਕੱਲੇ ਕੀ ਕਰਨਗੇ? ਪ੍ਰਧਾਨ ਜੀ ਨੂੰ ਤਾਂ ਚਾਹੀਦਾ ਕਿ ਜੀ ਠੀਕ ਹੈ, ਸੱਚਾ ਇਹ ਉਹ ਸਿਪਾਹੀ ਹੈ ਜਿਹੜਾ ਉਹ ਕਹਿੰਦਾ ਮੈਂ NSUI ਤੋਂ ਲੈ ਕੇ ਅੱਜ ਪ੍ਰਧਾਨ ਦੀ ਸੀਟ ਤੱਕ ਪਹੁੰਚਿਆ, ਮੈਨੂੰ ਹਰ ਪਦ ਮਿਲਿਆ, ਫਿਰ ਉਹਨੂੰ ਇਹ ਚੀਜ਼ ਤੋਂ ਨਮਸਤੇ ਕਰ ਦੇਣੀ ਚਾਹੀਦੀ ਹੈ ਕਿ ਠੀਕ ਹੈ, ਜੇ ਮੇਰੇ ਇੱਕ ਬੰਦੇ ਨਾਲ ਪਾਰਟੀ ਦੇ ਇੰਨੇ ਬੰਦੇ ਰੁਸ਼ਟ ਹੋ ਗਏ ਜਿਨ੍ਹਾਂ ਨੇ ਪਾਰਟੀ ਨੂੰ ਜਿਤਾਉਣਾ ਹੈ, ਜਿਨ੍ਹਾਂ ਦੇ ਘਰ ਸਾਰਾ ਦਾਰੋਮਦਾਰ ਉਹਨਾਂ ਦੇ ਕੰਧਿਆਂ ਦੇ ਉੱਪਰ ਹੈ, ਤਾਂ ਮੈਨੂੰ ਆਪਣੇ ਪਾਰਟੀ ਤੋਂ ਮੈਂ ਅਸਤੀਫਾ ਦੇ ਦਿੰਦਾ, ਮੈਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਤਾਂ ਕਹਿੰਦੇ ਵਰਕਿੰਗ ਪ੍ਰੈਜ਼ੀਡੈਂਟ ਕੋਈ ਵੀ ਲਗਾਓ, ਕੋਈ ਬੰਦਾ ਲਗਾਓ ABCD, ਚਾਹੇ ਨੀਚੋਂ ਬੂਥ ਦਾ ਬੰਦਾ ਚੱਕ ਕੇ ਪ੍ਰਧਾਨ ਬਣਾ ਦਿਓ ਤੁਸੀਂ ਫॉर ਟਾਈਮ ਵੀ, ਅਸੀਂ ਕੰਮ ਕਰਾਂਗੇ। ਅੱਜ ਹੁਣ ਉਹ ਅਸਤੀਫਾ ਦੇ ਦੇਣ, ਅਸੀਂ 10 ਮਿੰਟਾਂ ਦੇ ਅੰਦਰ ਤਾਂ ਤੁਹਾਨੂੰ ਸਾਰੇ ਕਾਂਗਰਸ ਭਵਨ ਮਿਲਾਂਗੇ।
ਬਟ ਇਨਡਾਇਰੈਕਟਲੀ ਤੁਸੀਂ ਬੀਜੇਪੀ ਨੂੰ ਸਪੋਰਟ ਨਹੀਂ ਕਰ ਰਹੇ ਫਿਰ ਇਸ ਤਰ੍ਹਾਂ?
ਨਹੀਂ, ਬੀਜੇਪੀ ਨੂੰ ਸਪੋਰਟ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ ਜੀ। ਕਾਂਗਰਸ ਦੇ ਵਿੱਚ ਰਹਿ ਕੇ ਬੀਜੇਪੀ ਨੂੰ ਸਪੋਰਟ ਕਰਨੀ ਹੁੰਦੀ ਤਾਂ ਅਸੀਂ ਕਾਂਗਰਸ ਦਾ ਝੰਡਾ ਘਰੋਂ ਉਤਾਰ ਦਿੰਦੇ, ਅਸਤੀਫਾ ਦੇ ਦਿੰਦੇ ਕਾਂਗਰਸ ਪਾਰਟੀ ਤੋਂ, ਅਸੀਂ ਜਿੱਥੇ ਮਰਜ਼ੀ ਖੜੇ ਹੋ ਜਾਂਦੇ ਜਾ ਕੇ। ਕਾਂਗਰਸ ਪਾਰਟੀ ਦੇ ਵਿੱਚ ਆ। ਔਰ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹਾਂਗੀ ਕਿ ਸਾਡੇ ਸਾਰੇ ਚੰਡੀਗੜ੍ਹ ਦੇ ਜਿੰਨੇ ਨੇਤਾ ਹੈ, ਉਹ ਸਾਰੇ ਜਿਹੜੇ ਅੱਜ ਨੇਤਾ ਬਣੇ ਹੈ, ਉਹ ਬੰਸਲ ਜੀ ਦੀ ਛਤਰ ਛਾਇਆ ਦੇ ਵਿੱਚ ਉਹਨਾਂ ਤੋਂ ਚੀਜ਼ਾਂ ਨੂੰ ਸਿੱਖ ਕੇ, ਉਹਨਾਂ ਨੇ ਟਾਈਮ ਟੂ ਟਾਈਮ ਸਾਨੂੰ ਲੋਕਾਂ ਨੂੰ ਸਮਝਾਇਆ ਕਿ ਬੇਟਾ ਆ ਨਹੀਂ ਆ ਕਰੋ, ਆ ਨਹੀਂ ਆ ਕਰੋ। ਤਾਂ ਉਹ ਬੰਦੇ ਦੇ ਵਾਸਤੇ ਕਿਆ ਅਸੀਂ ਅੱਜ ਪਾਰਟੀ ਛੱਡ ਦਾਂਗੇ? ਨਹੀਂ।
ਜੇ ਸਾਖ ਅੱਜ ਲੱਗੀ ਹੋਈ ਹੈ ਨਾ, ਤਾਂ ਸਿਰਫ ਪ੍ਰਤਿਸ਼ਠਾ ਦੀ ਸਾਖ ਹੈ, ਸੱਚਾਈ ਮੂਹਰੇ ਲਿਆਉਣ ਦੀ ਸਾਖ ਹੈ। ਔਰ ਸੱਚਾਈ ਨੂੰ ਜੇ ਕੋਈ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ, ਫਿਰ ਲੱਕੀ ਜੀ ਜਿੰਦਾਬਾਦ, ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਕੀ ਲੈਣਾ ਉਸ ਦੇ ਨਾਲ, ਜਿਹਦੇ ਨਾਲ ਮਰਜ਼ੀ।
ਹੁਣ ਇਹ ਇਲੈਕਸ਼ਨ ਜਿਹੜੇ ਲੜੇ ਜਾ ਰਹੇ, ਲੋਕਾਂ ਦੇ ਹੈ ਜਾਂ ਤੁਹਾਡੇ ਆਪਸ ਦੇ ਕਾਂਗਰਸ ਪਾਰਟੀ ਦੇ ਹੈ?
ਲੋਕਾਂ ਦੇ ਇਲੈਕਸ਼ਨ ਹੈ। ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਬੀਜੇਪੀ ਸਰਕਾਰ ਨੇ ਕੀਤੀ। ਤੁਹਾਡੇ ਸਾਹਮਣੇ ਕੱਲ ਦਾ ਸੂਰਤ ਦਾ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ। ਲੋਕਤੰਤਰ ਨੂੰ ਬਚਾਉਣਾ ਹੈ, ਸੰਵਿਧਾਨ ਨੂੰ ਬਚਾਉਣਾ ਹੈ, ਇਹ ਸਾਡਾ ਪਰਮ ਕਰਤੱਵ ਹੈ। ਰਾਹੁਲ ਜੀ ਦੀ ਜਿੰਨੀਆਂ ਵੀ ਯਾਤਰਾ ਸੀਗੀਆਂ, ਉਹ ਸਭ ਦਾ ਇਹੀ ਸੀਗਾ ਕਿ ਨਾਰੀ ਨੂੰ ਨਿਆਂ ਪ੍ਰਦਾਨ ਕਰਨਾ, ਜਸਟਿਸ ਪ੍ਰਦਾਨ ਕਰਨਾ। ਤਾਂ ਪਹਿਲਾ ਜਸਟਿਸ ਅਸੀਂ ਆਪਣੇ ਕਾਰਿਆਕਰਤਾ ਦਾ ਤਾਂ ਪ੍ਰਦਾਨ ਕਰ ਦਈਏ, ਤਾਂ ਹੀ ਮੂੰਹ ਲੈ ਕੇ ਲੋਕਾਂ ਕੋਲ ਜਾਵਾਂਗੀ। ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਈਏ? ਇੰਨਾ ਕੁਝ ਹੋ ਗਿਆ, ਇਸ ਬੰਦੇ ਨੇ ਕਰਤਾ, ਇੰਨੀ ਜਿੰਨੀ ਜਿੰਨੀ ਮਿਹਨਤ ਅਸੀਂ ਲੋਕਾਂ ਨੇ ਕੀਤੀ, ਉਹ ਕੰਟਰੀਬਿਊਸ਼ਨ ਸਾਡੀ ਇਹ ਰਹੀ। ਲੇਕਿਨ ਇਸ ਇੱਕ ਬੰਦੇ ਦੇ ਵਾਸਤੇ ਅਸੀਂ ਲੋਕ ਸਭ ਚੁੱਪਚਾਪ ਆਪਣੇ ਘਰ ਬੈਠੇ।
ਬਟ ਤੁਹਾਨੂੰ ਤੁਸੀਂ ਕਹਿੰਦੇ ਮਨੀਸ਼ ਤਿਵਾਰੀ ਜੀ ਵੀ ਮਨਾਉਣ ਆਏ ਤੇ
ਨਹੀਂ, ਮਨਾਨ ਦਾ ਵਰਡ ਨਹੀਂ ਮੈਂ ਯੂਜ਼ ਕਰਦੀ। ਉਹ ਬਹੁਤ ਵੱਡੇ ਨੇਤਾ ਹੈ। ਉਹ ਗੱਲ ਕਰਨ ਆਏ ਮੇਰੇ ਕੋਲ, ਘਰੇ ਆਏ। ਸਾਡੇ ਕਈ ਨੇਤਾ ਵੀ ਉਹਨਾਂ ਦੇ ਨਾਲ ਸੀ ਲੋਕਲ। ਉਹਨਾਂ ਨੂੰ ਮੈਂ ਆਪਣੀ ਸਾਰੀ ਪ੍ਰੋਬਲਮਸ ਦੱਸੀਆਂ। ਇੱਥੇ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਲੋਕ ਬੈਠੇ ਸੀ ਜਿਨ੍ਹਾਂ ਨੇ ਅਸਤੀਫੇ ਦਿੱਤੇ, ਉਹਨਾਂ ਨੇ ਵੀ ਆਪਣੀਆਂ ਆਪਣੀਆਂ ਦਿੱਕਤਾਂ ਦੱਸੀਆਂ। ਪਰ ਸਾਰੀ ਦਿੱਕਤ ਤੋਂ ਬਾਅਦ ਉਹਨਾਂ ਨੇ ਕਿਹਾ, ਜੀ ਉਹਨੂੰ ਤਾਂ ਹਟਾਇਆ ਨਹੀਂ ਜਾ ਸਕਦਾ, ਪਹਿਲੀ ਗੱਲ ਮੈਂ ਉਹਨੂੰ ਬਣਾਉਣ ਵਾਲਾ ਨਹੀਂ ਸੀਗਾ, ਦੂਜੀ ਗੱਲ। ਤੀਜੀ ਗੱਲ ਉਹਨਾਂ ਨੇ ਇਹ ਕਿਹਾ ਕਿ ਇਸ ਤੋਂ ਇਹ ਪਤਾ ਚੱਲਦਾ ਹੈ ਕਿ ਤੁਹਾਡੀ ਟੀਮ ਬਲੈਕਮੇਲਰ ਹੈ, ਤੁਸੀਂ ਗੱਦਾਰ ਹੋ ਸੋਨੀਆ ਗਾਂਧੀ ਦੇ, ਰਾਹੁਲ ਜੀ ਦੇ, ਪ੍ਰਿਯੰਕਾ ਜੀ ਦੇ, ਔਰ ਸਭ ਤੋਂ ਬੜੀ ਬਲੈਕਮੇਲਰ ਤੁਸੀਂ ਮੇਰੇ ਹੋ, ਮੈਨੂੰ ਬਲੈਕਮੇਲ ਕਰ ਰਹੇ ਹੋ, ਲੱਕੀ ਜੀ ਨੂੰ ਕਰ ਰਹੇ ਹੋ ਔਰ ਕਾਂਗਰਸ ਪਾਰਟੀ ਚੰਡੀਗੜ੍ਹ ਨੂੰ ਕਰ ਰਹੇ ਹੋ। ਜਦ ਉਹਨਾਂ ਨੇ ਇੰਨੀ ਵੱਡੀ ਗੱਲ ਕਹਿਤੀ, ਤਾਂ ਉਸ ਤੋਂ ਬਾਅਦ ਫਿਰ ਸਾਡੇ ਹੱਥ ਤਾਂ ਜੁੜਨਾ ਹੀ ਸੀ ਨਾ। ਅਸੀਂ ਕਿਹਾ, ਜੀ ਠੀਕ ਹੈ, ਜੇ ਤੁਹਾਨੂੰ ਲੱਗਦਾ ਅਸੀਂ ਗੱਦਾਰ ਹਾਂ, ਅਸੀਂ ਬਲੈਕਮੇਲਰ ਹਾਂ ਔਰ ਉਹ ਇਕੱਲਾ ਬੰਦਾ ਸਹੀ ਹੈ, ਤਾਂ ਠੀਕ ਹੈ ਜੀ, ਫਿਰ ਅਸੀਂ ਬਲੈਕਮੇਲਰ ਆਪਣੇ ਘਰ ਬੈਠੇ ਹਾਂ, ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਇਲੈਕਸ਼ਨ ਆਪਣਾ ਲੜੋ। ਪਰ ਉਹਨਾਂ ਨੂੰ ਵੀ ਇਹੀ ਕਹਿ ਕੇ ਭੇਜਿਆ ਕਿ ਸਾਡੇ ਘਰ ਦੀ ਇੱਕ ਇੱਕ ਵੋਟ ਤੁਹਾਨੂੰ ਹੀ ਪਏਗੀ, ਕਾਂਗਰਸ ਨੂੰ ਹੀ ਪਏਗੀ, ਕਿਸੇ ਹੋਰ ਪਾਰਟੀ 'ਚੋਂ ਜਾਂ ਨੋਟਾਂ ਨੂੰ ਦੱਬਣ ਵਾਸਤੇ ਨਹੀਂ ਅਸੀਂ ਜਾਵਾਂਗੇ। ਇਹ ਚੀਜ਼ਾਂ ਨਾ ਸ਼ੋਭਾ ਨਹੀਂ ਦਿੰਦੀਆਂ। ਦੇਖੋ, ਚੰਡੀਗੜ੍ਹ ਦਾ ਇਲੈਕਸ਼ਨ ਪੰਜਾਬ ਦਾ ਜਾਂ ਹਰਿਆਣਾ ਦਾ ਇਲੈਕਸ਼ਨ ਨਹੀਂ ਹੈ। ਇਹ ਵੈਰੀ ਸੈਂਸਿਟਿਵ ਸਟੇਟ ਹੈ ਔਰ ਹਰ ਬੰਦਾ ਕਲੋਨੀ ਦਾ ਵੀ ਪੜ੍ਹਿਆ ਲਿਖਿਆ ਹੈ, ਉਹ ਗੱਲਾਂ 'ਚ ਕਿਸੇ ਦੇ ਆਉਣ ਵਾਲਾ ਨਹੀਂ ਹੈ। ਨਾ ਤੁਸੀਂ ਉਹਨੂੰ ਇੰਨਾ ਜ਼ਿਆਦਾ ਸੋਚ ਸਕਦੇ ਹੋ ਕਿ ਤੁਸੀਂ ਉਹਨੂੰ ਆਪਣੇ ਹੱਥ 'ਚ ਕਾਬੂ ਕਰ ਲਓਗੇ। ਇਹ ਚੀਜ਼ਾਂ ਚੰਡੀਗੜ੍ਹ ਦੀਆਂ ਨਹੀਂ ਹੈ। ਸੋ ਜੇ ਇਹ ਵਿਚਾਰ ਉਹਨਾਂ ਦੀ, ਇਹ ਸੋਚ ਦੇ ਉਹ ਮਾਲਕ ਹੈ, ਤਾਂ ਠੀਕ ਹੈ। ਜੇ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਜਾਣ ਨਾਲ ਉਹਨਾਂ ਨੂੰ ਡੈਂਟ ਪੈ ਜਾਏਗਾ, ਲੱਕੀ ਜੀ ਨੂੰ ਰੱਖਣ ਨਾਲ ਉਹਨਾਂ ਦਾ ਇਲੈਕਸ਼ਨ ਜਿੱਤਿਆ ਜਾਏਗਾ, ਤਾਂ ਫਿਰ ਸਾਨੂੰ ਉਹ ਵੀ ਚੀਜ਼ ਨੂੰ ਐਕਸੈਪਟੈਂਸ ਹੈ, ਕੋਈ ਦਿੱਕਤ ਨਹੀਂ ਹੈ। ਅਸੀਂ ਤਾਂ ਇਹੀ ਆ ਵੈਲਵਿਸ਼ਰ ਆ ਉਹਨਾਂ ਦੇ ਕਿ ਤੁਸੀਂ ਬਾਹਰੋਂ ਆਏ ਹੋ, ਪਰ ਇੰਨਾ ਜ਼ਰੂਰ ਹੈ ਕਿ ਆਪਣਾ ਜਿਹੜਾ ਫਿਊਚਰ ਹੈ ਉਹ ਇੱਥੋਂ ਖਰਾਬ ਨਾ ਕਰਕੇ ਚਲੇ ਜਿਓ। ਇਹ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ, ਇਹ ਤੁਹਾਨੂੰ ਹੱਲੇ ਵੀ ਦੇਖਣ ਦੀ ਲੋੜ ਹੈ ਕਿ ਕਿਤੇ ਇਹ ਨਾ ਹੋਵੇ ਇੰਨੇ ਟਾਈਮ ਤੋਂ ਤੁਸੀਂ ਐਮਪੀ ਰਹੇ, ਸਭ ਕੁਝ ਰਹੇ, ਔਰ ਇੱਥੋਂ ਕਿਤੇ ਸਾਡਾ ਕੰਮ ਖਰਾਬ ਹੋ ਜਾਏ, ਇਹ ਸੋਚ ਲਓ।
ਇੱਕ ਪਾਸੇ ਮੈਡਮ ਤੁਹਾਡੇ ਰਾਹੁਲ ਗਾਂਧੀ ਜੀ ਕਹਿ ਰਹੇ ਹੈ ਕਿ ਲੋਕਤੰਤਰ ਦੀ ਹੱਤਿਆ ਦਾ ਲਾਈਵ ਐਗਜ਼ਾਮਪਲ ਕੱਲ੍ਹ ਹੋ ਕੇ ਹਟਿਆ ਹੈ, ਤੁਸੀਂ ਵੀ ਕਹਿ ਰਹੇ ਹੋ, ਉਹਨਾਂ ਨੇ ਟਵੀਟ ਵੀ ਕੀਤਾ ਹੈ ਕਿ ਲੋਕਤੰਤਰ ਦੀ ਹੱਤਿਆ ਸ਼ਰੇਆਮ ਹੋ ਰਹੀ ਹੈ। ਇੱਕ ਪਾਸੇ ਤੁਸੀਂ ਆਪਸ ਦੇ ਵਿੱਚ ਹੀ ਘਰ ਦੇ ਵਿੱਚ ਲੜੀ ਜਾ ਰਹੇ ਹੋ, ਤੁਸੀਂ ਲੋਕਾਂ ਨੂੰ ਕਿਵੇਂ ਕਨਵਿੰਸ ਕਰੋਗੇ?
ਇਹੀ ਤਾਂ ਰੀਜ਼ਨ ਹੈ, ਇਹੀ ਤਾਂ ਲੜਾਈ ਹੈ। ਜਿਹੜੀ ਇਹ ਲੜਾਈ ਅਸੀਂ ਲੜ ਰਹੇ ਹਾਂ, 350 ਬੰਦਾ, ਉਹ ਕਾਹਦੀ ਲੜਾਈ ਹੈ? ਉਹ ਸਿਰਫ ਇਹੀ ਲੜਾਈ ਹੈ ਕਿ ਇੱਕ ਬੰਦੇ ਦੇ ਕਾਰਨ ਸਾਰੇ ਬਦਨਾਮ ਹੋ ਰਹੇ ਹੈ। ਅਸੀਂ ਨਹੀਂ ਉਹ ਟੋਕਰੀ ਚੱਕਣੀ ਬਦਨਾਮੀ ਦੀ ਆਪਣੇ ਸਿਰ ਦੇ ਉੱਪਰ। ਕਿਉਂ ਚੱਕੀਏ? ਕੀ ਲੈ ਕੀ ਲਏ ਆ? ਪਾਰਟੀ ਨੂੰ ਟਾਈਮ ਦੇ ਰਹੇ ਆ, ਪਾਰਟੀ ਦਾ ਸਤਿਕਾਰ ਕਰ ਰਹੇ ਆ, ਲੈ ਤਾਂ ਕੁਛ ਨਹੀਂ ਰਹੇ ਪਾਰਟੀ ਤੋਂ। ਜੇ ਲੈ ਨਹੀਂ ਰਹੇ ਤਾਂ ਇੱਕ ਇੱਜ਼ਤ ਦੀ ਉਹ ਡਿਮਾਂਡ ਕਰਦੇ ਆ ਜਾਂ ਇੱਕ ਸਹਿਣਸ਼ੀਲਤਾ ਦੀ ਡਿਮਾਂਡ ਕਰਦੇ ਆ। ਜੇ ਉਹ ਵੀ ਨਹੀਂ ਮਿਲ ਸਕਦੀ ਇੱਕ ਬੰਦੇ ਦੇ ਪ੍ਰਤੀ, ਹੋਰ ਵੀ ਇੰਨੇ ਸਾਡੇ ਆਫਿਸ ਬੇਅਰਰ ਹੈ, ਜਨਰਲ ਸੈਕਟਰੀਆਂ ਨੇ, ਵਾਈਸ ਪ੍ਰੈਜ਼ੀਡੈਂਟਸ ਨੇ, ਡਿਸਟ੍ਰਿਕਟ ਪ੍ਰਧਾਨਾਂ ਨੇ, ਬੂਥ ਪ੍ਰਧਾਨਾਂ ਨੇ, ਬਲਾਕ ਪ੍ਰੈਜ਼ੀਡੈਂਟਾਂ ਨੇ ਅਸਤੀਫੇ ਦਿੱਤੇ। ਕਿਉਂ ਦਿੱਤੇ? ਕੀ ਰੀਜ਼ਨ ਹੈ ਉਹਦਾ? ਕੋਈ ਤਾਂ ਰੀਜ਼ਨ ਹੋਇਆ ਹੋਏਗਾ ਨਾ। ਹੁਣ ਰਹਿ ਗਈ ਗੱਲ ਇਹ ਕਿ ਕਿਆ ਇਹ ਨੁਕਸਾਨ ਹੋ ਰਿਹਾ ਜਾਂ ਨਹੀਂ ਹੋ ਰਿਹਾ। ਦੇਖੋ, ਅਸੀਂ ਨੁਕਸਾਨ ਨਹੀਂ ਕਰ ਰਹੇ ਹਾਂ। ਅਸੀਂ 15 ਤਰੀਕ ਨੂੰ ਅਸਤੀਫੇ ਦਿੱਤੇ, ਸਾਰਿਆਂ ਨੇ ਭੇਜੇ ਔਰ ਉਹ ਦੌਰ ਚੱਲਦਾ ਆ ਰਿਹਾ, ਹੁਣ ਤੱਕ ਚੱਲ ਰਿਹਾ, ਪਰ ਸਾਰਿਆਂ ਨੇ ਆਪਣੇ ਪਦਾਂ ਤੋਂ ਦਿੱਤੇ ਹੈ। ਸਿਰਫ ਇੱਕ ਸਾਡਾ ਵੀਰ ਜੀ ਸੀਗੇ ਜਿਨ੍ਹਾਂ ਨੇ ਕੱਲ੍ਹ ਕਾਂਗਰਸ ਪਾਰਟੀ ਛੱਡੀ ਹੈ, ਗਿਰੀ ਜੀ, ਉਹ ਵੀ ਬਹੁਤ ਦੁਖੀ ਸੀ, ਠੀਕ ਹੈ। ਔਰ ਕਿਸ ਤੋਂ ਦੁਖੀ ਸੀ ਉਹਨਾਂ ਨੂੰ ਪੁੱਛੋਗੇ ਤਾਂ ਉਹ ਵੀ ਦੱਸੇਗਾ ਜੀ ਲੱਕੀ ਦੇ ਵਿਹਾਰ ਤੋਂ ਮੈਂ ਦੁਖੀ ਹਾਂ। ਉਹਨੇ ਕਾਂਗਰਸ ਪਾਰਟੀ ਛੱਡੀ, ਬਾਕੀ ਕਿਸੇ ਨੇ ਕਾਂਗਰਸ ਪਾਰਟੀ ਨਹੀਂ ਛੱਡੀ, ਸਿਰਫ ਆਪਣੇ ਪਦਾਂ ਤੋਂ ਅਸਤੀਫੇ ਹੈ। ਪਰ ਇਹ ਅਸੀਂ 15 ਤਰੀਕ ਨੂੰ ਭੇਜ ਚੁੱਕੇ ਹਾਂ। ਜੇ ਹੁਣ ਹਾਈ ਕਮਾਨ ਉਹਦੇ ਉੱਪਰ ਫੈਸਲਾ ਨਹੀਂ ਲੈਂਦਾ ਜਾਂ ਡਿਲੇ ਕਰ ਰਿਹਾ ਕਿਸੇ ਨਾ ਕਿਸੇ ਰੀਜ਼ਨ ਤੋਂ, ਚੁਣਾਵੀ ਅਖਾੜਾ ਖੁੱਲਿਆ ਹੋਇਆ ਹੈ, ਸੀਟਾਂ ਦਾ ਬਟਵਾਰੇ ਹੋ ਰਹੇ ਹੈ, ਸੀਟਾਂ ਦੇਣੀ ਹੈ, ਟਿਕਟਾਂ ਦੇਣੀ ਹੈ, ਚੁਣਾਵ ਪਹਿਲੇ ਚੁਣਾਵ ਹੋ ਚੁੱਕਾ ਪਹਿਲੇ ਚਰਨ ਦਾ, ਤਾਂ ਬਿਜ਼ੀ ਮਾਈਟ ਵੀ ਬਿਜ਼ੀ ਹੋਣਗੇ, ਲੇਕਿਨ ਜੇ ਉਹ ਡਿਸੀਜਨ ਲੈ ਲੈਣਗੇ, ਜਿਹੜਾ ਉਹ ਡਿਸੀਜਨ ਲੈਣਗੇ ਸਾਡੇ ਮੱਥੇ ਤੇ।
ਬਟ ਸੂਰਤ 'ਤੇ ਜਿਹੜੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੁਆਰਾ ਕਿਹਾ ਗਿਆ ਹੈ ਕਿ ਸੂਰਤ ਦਾ ਜਿਹੜਾ ਇਲੈਕਸ਼ਨ ਹੈ, 8 ਕੈਂਡੀਡੇਟ ਨੇ ਵਾਪਸ ਲਿਆ ਨਾਮ, ਕਾਂਗਰਸ ਦੇ ਬੰਦੇ ਦਾ ਕੈਂਸਲ ਕਰ ਦਿੱਤਾ ਗਿਆ ਨਾਮ ਨਿਲੇਸ਼ ਜੀ ਦਾ। ਨਿਲੇਸ਼ ਜੀ ਸਾਹਮਣੇ ਹੋ ਕੇ ਕੋਈ ਮੀਡੀਆ 'ਚ ਬਿਆਨ ਨਹੀਂ ਦੇ ਰਹੇ ਹੈ। ਉਹ ਕਹਿੰਦੇ ਬੈਕਡੋਰ ਤੋਂ ਨਿਕਲ ਗਏ ਹੈ ਅਤੇ ਉਹਨਾਂ ਦੇ ਘਰ ਦੇ ਕਹਿ ਰਹੇ ਹੈ ਸਾਨੂੰ ਨਹੀਂ ਪਤਾ ਕਿੱਥੇ ਗਾਇਬ ਹੈ ਕਿੱਥੇ ਨਹੀਂ। ਇਹੀ ਹਾਲ ਇੱਕ ਮੋਟਾ ਮੋਟਾ ਐਗਜ਼ਾਮਪਲ ਚੰਡੀਗੜ੍ਹ ਦੇ ਵਿੱਚ ਵੀ ਹੋ ਰਿਹਾ ਹੈ। ਕੱਲ੍ਹ ਨੂੰ ਮਤਲਬ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਦੀ ਜਿਹੜੀ ਸੀਟ ਹੈ ਉਹ ਪੱਕੀ ਹੈ, ਕਿਉਂਕਿ ਮਨੀਸ਼ ਤਿਵਾਰੀ ਵੀ ਇੱਥੇ ਹਾਰਦੇ ਲੱਗਦੇ ਆ ਤੁਹਾਡੇ ਬਿਆਨਾਂ ਦੇ ਹਿਸਾਬ ਨਾਲ?
ਨਹੀਂ, ਇਹ ਨਹੀਂ ਕਹਿ ਸਕਦੀ ਕਿ ਮਨੀਸ਼ ਤਿਵਾੜੀ ਜੀ ਹਾਰ ਰਹੇ ਹੈ। ਦੇਖੋ, ਜਿਹੜਾ ਕਰਮਠ ਕਾਰਿਆਕਰਤਾ ਹੈ ਕਾਂਗਰਸ ਦਾ, ਉਹ ਇੱਧਰ ਉੱਧਰ ਨਹੀਂ ਝਾਕੇਗਾ, ਉਹ ਬਲੈਂਕ ਹੋ ਕੇ ਅੱਖਾਂ ਬੰਦ ਕਰਕੇ ਕਾਂਗਰਸ ਦਾ ਬਟਨ ਹੀ ਦਬਾ ਕੇ ਆਏਗਾ। ਹਾਂ, ਜਿਹੜਾ ਕੱਲ੍ਹ ਸੂਰਤ ਦੀ ਗੱਲ ਹੋਈ, ਉਹ ਬਿਲਕੁਲ ਐਗਜ਼ਾਮਪਲ ਸੇਮ ਹੈ ਜਿਵੇਂ ਹੂ ਬਹੂ ਜਿਵੇਂ ਇੱਥੇ ਐਮਸੀ ਇਲੈਕਸ਼ਨ 'ਚ ਹੋਇਆ।
ਪਹਿਲਾਂ 8 ਬੰਦੇ ਨਿਕਲ ਜਾਂਦੇ ਹੈ,
ਬੰਦਾ ਗੋਰੀ ਹੋ ਜਾਂਦਾ, ਪਤਾ ਹੀ ਨਹੀਂ ਉਹਦਾ ਕਿੱਥੇ ਕਿੱਥੇ ਨਹੀਂ। ਤੇ ਇਹ ਚੀਜ਼ਾਂ ਬੜਾ ਸੰਸ਼ੇ ਪੈਦਾ ਕਰਦੀਆਂ। ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਇਸ ਮੈਟਰ ਨੂੰ ਉੱਪਰ ਚੱਕੇਗੀ, ਸੁਪਰੀਮ ਕੋਰਟ ਤੱਕ ਜਾਏਗੀ, ਨਿਆਂ ਜ਼ਰੂਰ ਮਿਲੇਗਾ। ਔਰ ਜਦ ਤੁਸੀਂ ਐਂਡ 'ਚ ਦੇਖੋਗੇ ਤਾਂ ਇਹ
ਮਿਲੇਗਾ ਕਿ ਬੀਜੇਪੀ ਨੇ ਕਿਤੇ ਨਾ ਕਿਤੇ ਗੜਬੜ ਕੀਤੀ ਹੈ, ਰਾਈਟ? ਮੋਦੀ ਜੀ ਕਹਿੰਦੇ ਮੈਂ 400 ਪਾਰ ਦੀ ਗੱਲ ਕਰਦਾ। ਐਨਾ ਡਿਫਾਈਨ ਕਰਕੇ ਕਿਹੜਾ ਬੰਦਾ ਕਹਿ ਸਕਦਾ ਕਿ ਮੈਂ 400 ਲੈ ਕੇ ਜਾਊਂਗਾ ਤਾਂ
ਲੈ ਕੇ ਜਾਣਾ, it means 400 ਸੀਟਾਂ ਤੇ ਸੈਟਲ ਹੋਇਆ ਹੋਇਆ।
ਬਟ ਉਹ ਤਾਂ ਕਹਿੰਦੇ ਸਾਡੇ ਤੋਂ ਲੋਕੀ ਖੁਸ਼ ਬੜੇ ਹੈ, ਆਉਣ ਵਾਲੀ ਜਿਹੜੀ ਇਕਨੋਮੀ ਹੈ 5 ਟ੍ਰਿਲੀਅਨ ਦੀ ਹੋਏਗੀ, ਇਸ ਕਰਕੇ ਲੋਕੀ ਕਹਿੰਦੇ 400 ਪਾਰ ਰੱਖੋਗੇ।
ਮੈਂ ਕਹਿੰਦੀ ਹਾਂ ਜੀ, ਮੈਂ ਕਹਿੰਦੀ ਹਾਂ ਜੀ, ਮਿਲੀਅਨ, ਟ੍ਰਿਲੀਅਨ, ਜਿੰਨੇ ਮਰਜ਼ੀ ਆਮ ਜਨਤਾ ਨੂੰ ਪੁੱਛੋ ਤਾਂ ਉਨਕੋ ਜ਼ੀਰੋ ਹੀ ਨਹੀਂ ਪਤਾ। ਕਰੋੜ ਲੱਖ ਦੇ ਉੱਪਰ ਕਿੰਨੀਆਂ ਜ਼ੀਰੋਆਂ ਲੱਗਦੀਆਂ ਤਾਂ ਕਰੋੜ ਬਣਦਾ। ਜਿਹੜਾ ਗਰੀਬ ਬੰਦਾ, ਉਹਨੂੰ ਕੀ ਪਤਾ ਵਿਚਾਰੇ ਨੂੰ? ਉਹ 10,000 ਕਮਾਉਣ ਵਾਲਾ ਬੰਦਾ ਆਪਣੀ ਰਸੋਈ ਚਲਾਵੇ। ਤੁਹਾਡੇ 813 ਰੁਪਏ ਹੁਣ ਕਰਤੇ ਸਿਲੰਡਰ ਦੇ ਰੇਟ, ਆ ਇਲੈਕਸ਼ਨ ਹੋ ਜਾਣ ਦੇ, ਦੇਖੋ ਤੁਹਾਨੂੰ 1200 ਤੱਕ ਮੈਂ ਸਿਲੰਡਰ ਦਿਖਾਉਂਦੀ ਹਾਂ, ਠੀਕ ਹੈ? ਤੇਲ ਦਾ, ਸਬਜ਼ੀ ਦਾ, ਰੋਟੀ ਦਾ, ਰਸੋਈ ਨਹੀਂ
ਸਕਦੀ ਲੋਕਾਂ ਦੀ। ਤੁਸੀਂ ਉਜਵਲਾ ਯੋਜਨਾ ਨੂੰ ਉਜਾੜਾ ਯੋਜਨਾ ਬਣਾਤਾ। ਇੱਕ ਸਿਲੰਡਰ ਮੁੜ ਕੇ ਮਿਲਿਆ ਕਿਸੇ ਨੂੰ? ਚੰਡੀਗੜ੍ਹ 'ਚ 11 ਲੋਕ ਹੈ ਜਿਨ੍ਹਾਂ ਨੂੰ ਸਿਰਫ ਉਜਵਲਾ ਯੋਜਨਾ ਦੇ ਅੰਦਰ ਕੀਤਾ ਗਿਆ ਕੰਸੀਡਰ। ਇੱਕ ਸਿਲੰਡਰ ਦੇਤਾ, ਉਹਨਾਂ ਦੀ ਤਾਂ ਵਿਚਾਰੇ ਚੁੱਲ੍ਹੇ ਵੀ ਖਤਮ ਕਰਤੇ, ਉਹਨਾਂ ਦੀਆਂ ਮਿੱਟੀ ਦਾ ਤੇਲ ਉਹਨਾਂ ਨੂੰ ਨਹੀਂ ਮਿਲ ਰਿਹਾ, ਕੈਰੋਸਿਨ ਪੰਪ ਹੀ ਬੰਦ ਕਰਤੇ। ਬੰਦਾ ਜਾਏਗਾ ਕਿੱਥੇ, ਗਰੀਬ ਬੰਦਾ? ਸੋ ਇਹ ਸੋਚਣ ਦੀ ਲੋੜ ਹੈ। ਮੋਦੀ ਜੀ ਦਾ ਇਹ ਕਹਿਣਾ ਕਿ ਅਸੀਂ ਇਕੋਨਮੀ ਨੂੰ ਇੱਥੇ ਪਹੁੰਚਾਤਾ, ਆਮ ਜਨਤਾ ਇਕੋਨਮੀ ਦੇ ਉੱਪਰ ਨਹੀਂ ਚੱਲਦੀ। ਇਕੋਨਮੀ ਕੌਣ ਸਮਝ ਰਿਹਾ? ਜਿਹੜਾ ਇੱਕ ਹਾਈ ਜੈਂਟਰੀ ਦਾ ਬੰਦਾ, ਉਹ ਇਕੋਨਮੀ ਦੇ ਗੱਲ ਨੂੰ ਸੁਣੇਗਾ। ਆਮ ਜਨਤਾ ਦੇ ਕੋਲ ਜਾਓਗੇ ਤਾਂ ਤੁਸੀਂ, ਕੱਲ੍ਹ ਦਾ ਐਗਜ਼ਾਮਪਲ ਦਿੰਦੀ ਹਾਂ, ਕੱਲ੍ਹ ਮੈਂ ਇੱਕ ਬੰਦੇ ਨੂੰ ਆਟੋ 'ਚ ਬੈਠੀ, ਉਹ ਮੈਨੂੰ ਕਹਿੰਦਾ ਜੀ ਮੈਂ 200 ਰੁਪਇਆ ਲਊਂਗਾ। ਮੈਂ ਕਿਹਾ भैया अभी तो हम 100 ही दे के जा रहे थे। ਕਹਿੰਦਾ ਮੈਡਮ तेल रोटी का दाम तो देखो कहाँ बढ़ गया, मैं क्या करूँ। ਉਹ ਬੰਦੇ ਦਾ ਦੁੱਖ ਸੀ। ਜਿੰਨੇ ਰਸਤੇ 'ਚ ਮੈਂ ਬੈਠ ਕੇ ਗਈ, ਉਹ ਰਸਤੇ 'ਚ ਮੈਨੂੰ ਇਹੀ ਗੱਲਾਂ ਕਰਦਾ ਰਿਹਾ। ਮੈਂ ਉਹਨੂੰ ਪੁੱਛਿਆ ਕਿ भाई अब कहाँ खड़ेंगे? कहता जी अब मैं क्या बताऊँ कहाँ खड़ेंगे, इससे अच्छा तो कांग्रेस पार्टी थी।
ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਲੋਕੀ ਕਾਂਗਰਸ ਨੂੰ ਵੋਟ ਕਿਉਂ ਪਾਉਣ?
ਦੇਖੋ, ਰਾਹੁਲ ਗਾਂਧੀ ਜੀ ਦੀਆਂ ਤੇ ਕਾਂਗਰਸ ਦੀਆਂ ਜਿਹੜੀਆਂ ਵਿਚਾਰਧਾਰਾ ਹੈ, ਉਹਨੂੰ ਦੇਖਦੇ ਹੋਏ ਲੋਕਾਂ ਨੂੰ, ਪੂਰੀ ਜਨਤਾ ਨੂੰ ਮੈਂ ਕਹਿਣਾ ਚਾਹਾਂਗੀ ਕਿ ਮੇਰੀ ਔਰ ਮੇਰੇ ਟੀਮ ਦੀ, ਜਿਹੜੇ ਅਸੀਂ 350 ਬੰਦੇ ਆ, ਉਹ ਸਾਡੀ ਕਾਂਗਰਸ ਪਾਰਟੀ ਦੀ ਇੰਟਰਨਲ ਲੜਾਈ ਹੈ। ਲੇਕਿਨ ਆਮ ਜਨਤਾ ਵਾਸਤੇ ਕਾਂਗਰਸ ਹੀ ਇੱਕ ਵਿਕਲਪ ਹੈ ਜਿਹਦੇ ਨਾਲ ਉਹ ਇਹ ਦੇਖ ਸਕਦੇ ਹੈ ਕਿ ਸਾਨੂੰ ਰਸੋਈ ਠੀਕ ਚੱਲ ਸਕਦੀ ਹੈ, ਬੱਚਿਆਂ ਦੀ ਪੜ੍ਹਾਈ ਠੀਕ ਚੱਲ ਸਕਦੀ ਹੈ, ਯੁਵਾ ਨੂੰ ਰੋਜ਼ਗਾਰ ਮਿਲ ਸਕਦਾ ਹੈ, ਕਿਸਾਨਾਂ ਨੂੰ ਉਹਨਾਂ ਦੀ ਜਿਹੜੀਆਂ ਮੰਗ ਹੈ ਉਹਨਾਂ ਨੂੰ ਕੰਪਲੀਟ ਕੀਤਾ ਜਾ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇੱਕ ਤੁਹਾਨੂੰ ਕਾਂਗਰਸ ਹੀ ਦੇ ਸਕਦੀ ਹੈ। ਔਰ ਜਿਹੜੀਆਂ ਨਿਆਂ ਦੀਆਂ ਗਰੰਟੀਜ਼ ਲੈ ਕੇ ਆਏ ਹੈ ਰਾਹੁਲ ਜੀ, ਉਹ ਘਰ ਘਰ ਤੱਕ ਪਹੁੰਚਣਗੀਆਂ, ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ ਪਹੁੰਚਣ, ਚਾਹੇ ਉਹ ਆਪਣੇ ਕਾਰਿਆਕਰਤਾ ਦੇ ਥਰੂ ਪਹੁੰਚਣ। ਉਹਨਾਂ ਨੂੰ ਤੁਸੀਂ ਕੰਸੀਡਰ ਕਰੋ।
ਗਰੰਟੀਆਂ ਤਾਂ ਲਿਆਉਣ ਦੀ ਲੋੜ ਪਈ ਜਦ ਮੋਦੀ ਜੀ ਨੇ ਜਿਹੜੇ ਜੁਮਲੇ ਛੱਡੇ ਸੀ, ਉਹ ਪੂਰੇ ਨਹੀਂ ਹੋ ਸਕੇ। ਨਹੀਂ ਤਾਂ ਲੋੜ ਨਹੀਂ ਸੀ ਗਰੰਟੀਆਂ ਦੀ। ਜੇ ਉਹ ਕੰਮ ਕਰਦੇ, 50% ਕੰਮ ਵੀ ਕਰ ਲੈਂਦੇ, ਤਾਂ ਵੀ ਸ਼ਾਇਦ ਸਾਨੂੰ ਇਹ ਗਰੰਟੀਆਂ ਲਿਆਉਣ ਦੀ ਕਾਂਗਰਸ ਪਾਰਟੀ ਨੂੰ ਜ਼ਰੂਰਤ ਨਾ ਪੈਂਦੀ। ਸੋ ਮੇਰਾ ਇੱਕੋ ਹੀ ਤੁਹਾਨੂੰ ਹੱਥ ਜੋੜ ਕੇ ਨਿਵੇਦਨ ਹੈ ਕਿ ਪਹਿਲੀ ਗੱਲ ਤਾਂ ਆਪਣੇ ਮਤ ਦਾ ਅਧਿਕਾਰ ਦਾ ਪ੍ਰਯੋਗ ਜ਼ਰੂਰ ਕਰੋ। ਨੋਟਾ ਵਾਸਤੇ ਨਹੀਂ ਕਰਨਾ, ਪਾਰਟੀ ਦੇ ਕੈਂਡੀਡੇਟ ਨੂੰ ਆਪਾਂ ਜਿਤਾਉਣਾ ਹੈ। ਪਾਰਟੀ ਨੂੰ ਜਿਤਾਉਣ ਦਾ ਮਤਲਬ ਸੰਵਿਧਾਨ ਨੂੰ ਬਚਾਉਣਾ ਔਰ ਲੋਕਤੰਤਰ ਨੂੰ ਬਚਾਉਣਾ ਔਰ ਮੋਦੀ ਦੀ ਇੰਡੀਆ ਗਠਬੰਧਨ ਨੂੰ ਜੀਤ ਪ੍ਰਾਪਤ ਕਰਨੀ। ਔਰ ਮੋਦੀ ਜੀ ਦੀ ਜਿੰਨੀਆਂ ਵੀ ਗੱਲਾਂ ਆਪਾਂ ਨੂੰ ਲੱਗਦੀਆਂ ਅੱਜ ਕਿ ਸਾਨੂੰ ਬੁੱਧੂ ਬਣਾਇਆ, ਸਾਨੂੰ ਬੇਵਕੂਫ ਬਣਾਇਆ ਜਾਂਦਾ, ਉਹ 15 ਲੱਖ ਦੀ ਗੱਲ ਹੋਵੇ ਤਾਂ ਉਸ ਤੋਂ ਲੈ ਕੇ ਚਾਹੇ 2 ਕਰੋੜ ਦੀ ਨੌਕਰੀਆਂ ਦੀ ਗੱਲਾਂ ਹੋਣ, ਉਹ ਸਭ ਚੀਜ਼ਾਂ ਨੂੰ ਲੈ ਕੇ ਆਪਾਂ ਨੂੰ ਵੋਟ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਪਾਣੀ ਹੈ ਔਰ ਜ਼ਰੂਰ ਪਾ ਕੇ ਆਣੀ ਹੈ। ਔਰ ਯੂਥ ਨੂੰ ਕਹਿਣਾ ਚਾਹਾਂਗੀ ਕਿ ਜਿਹੜੇ ਨਿਊ ਕਮਰਸ ਹੈ, ਜਿਹੜੇ ਪਹਿਲੀ ਵਾਰੀ ਵੋਟਰਸ ਹੈ, ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗੀ ਕਿ ਦੇਸ਼ ਦਾ ਭਵਿੱਖ ਜਿਹੜਾ ਹੈ ਉਹ ਤੁਹਾਡੇ ਹੱਥ 'ਚ ਹੈ, ਕਿਉਂਕਿ ਤੁਸੀਂ ਉਹ ਨਾਗਰਿਕ ਬਣਨ ਜਾ ਰਹੇ ਹੋ ਜਿਨ੍ਹਾਂ ਨੂੰ ਪਹਿਲੀ ਵਾਰੀ ਵੋਟ ਪਾ ਕੇ ਕਿਸੇ ਪਾਰਟੀ ਨੂੰ ਜਿਤਾਉਣਾ ਹੈ। ਤਾਂ ਉਹ ਮੈਨੂੰ ਲੱਗਦਾ ਹੈ ਕਿ ਇੱਕ ਕਾਂਗਰਸ ਪਾਰਟੀ ਦੀ ਵਿਚਾਰਧਾਰਾ, ਜਿਹਦੀ ਲੜਾਈ ਅੱਜ ਧਰਮ ਨਿਰਪੇਖਤਾ ਦੀ ਹੋ ਰਹੀ ਹੈ ਔਰ ਜਿਹਦੀ ਲੜਾਈ ਲੋਕਤੰਤਰ ਨੂੰ ਬਚਾਉਣ, ਸੰਵਿਧਾਨ ਨੂੰ ਬਚਾਉਣ ਦੀ ਹੋ ਰਹੀ ਹੈ, ਉਸ ਵਾਸਤੇ ਆਪਾਂ ਕਾਂਗਰਸ ਪਾਰਟੀ ਨੂੰ ਵੋਟ ਪਾਈਏ।
ਬਟ ਬੀਜੇਪੀ ਤੇ ਕਹਿੰਦੀ ਹੈ ਕਿ ਜਿਹਨਾਂ ਦੀ ਮਹਿਲਾ ਪ੍ਰਧਾਨ ਆਪ ਹੀ ਨਹੀਂ ਖੁਸ਼, ਉਹ ਚੰਡੀਗੜ੍ਹ ਦੀ ਮਹਿਲਾ ਨੂੰ ਕਿੱਦਾਂ ਸੇਫ ਰੱਖੂਗੀ?
ਇਹ ਚੰਡੀਗੜ੍ਹ ਦੀ ਹਰ ਇੱਕ ਮਹਿਲਾ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਬੀਜੇਪੀ ਦੀ ਹੈ, ਚਾਹੇ ਬੀਐਸਪੀ ਦੀ ਹੈ, ਜਿੱਥੇ ਮਹਿਲਾ ਬੇਟੀ ਦਿਖਦੀ ਹੈ, ਦੀਪਾ ਦੁਬੇ ਉਹਦੇ ਅੱਗੇ ਖੜੀ ਮਿਲੇਗੀ ਤੁਹਾਨੂੰ। ਇਹ ਲੜਾਈ ਜਿਹੜੀ ਲੜੀ ਜਾ ਰਹੀ ਹੈ, ਜਿਹੜੀ ਚੀਜ਼ਾਂ ਦੀ ਮੰਗ ਅਸੀਂ ਕਰ ਰਹੇ ਹਾਂ, ਉਹ ਉਸ ਲੜਾਈ ਦਾ ਇੱਕ ਪਾਰਟ ਹੈ। ਉਹ ਪਹਿਲਾ ਨਿਆਂ ਹੈ ਰਾਹੁਲ ਗਾਂਧੀ ਜੀ ਦਾ, ਜਿਹਦੀ ਲੜਾਈ ਦੀਪਾ ਦੁਬੇ ਨੇ ਚੱਕੀ ਹੈ ਐਜ਼ ਏ ਮਹਿਲਾ ਪ੍ਰਧਾਨ ਹੋਣ ਦੇ ਨਾਤੇ। ਔਰ ਉਹ ਇਹੀ ਹੈ ਕਿ ਲੱਕੀ ਨੂੰ ਹਟਾ ਦਿਓ ਤਾਂ ਸਾਰੀ ਦੁਨੀਆ ਕੰਮ ਤੇ ਲੱਗੇਗੀ ਚੰਡੀਗੜ੍ਹ ਦੀ। ਹੁਣ ਲੱਕੀ ਨੂੰ ਹਟਾਣਾ ਔਰ ਮਹਿਲਾ ਪ੍ਰਧਾਨ ਨੂੰ ਤੇ ਪਿੱਛੇ ਜਿਹੜੀ 50% ਆਬਾਦੀ ਜੁੜੀ ਹੋਈ ਹੈ ਚੰਡੀਗੜ੍ਹ ਦੀ, ਉਹਦੇ ਉੱਪਰ ਬਹੁਤ ਕੁਐਸਚਨ ਮਾਰਕ ਹੈ ਕਿ ਮਹਿਲਾ ਦੀ ਪ੍ਰਤਿਸ਼ਠਾ, ਇੱਜ਼ਤ ਕਿਆ ਚੰਡੀਗੜ੍ਹ 'ਚ ਸੇਫ ਮੈਡਮ ਨੇ ਕਰਾਤੀ ਹੈ? ਜੇ ਹੋ ਗਈ ਹੈ ਸੇਫ, ਤਾਂ ਹਰ ਮਹਿਲਾ ਕੀ ਪੂਰੇ ਦੇਸ਼ ਦੀ ਮਹਿਲਾ ਕਾਂਗਰਸ ਨਾਲ ਇਕਜੁੱਟ ਹੋ ਕੇ ਖੜੀ ਹੋਏਗੀ।
ਸਤਿ ਸ਼੍ਰੀ ਅਕਾਲ ਜੀ। ਚੈਨਲ 7 ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.